ਆਮ ਆਦਮੀ ਪਾਰਟੀ ਹੁਣ ਇਹ ਕਹਿ ਰਹੀ ਆ ਕਿ ਬੀਜੇਪੀ ਤਾਂ ਜੀ ਸਾਡੀ ਸਰਕਾਰ ਤੋੜਨਾ ਚਾਹੁੰਦੀ ਹੈ ਤੇ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਲਾਉਣਾ ਚਾਹੁੰਦੀ ਹੈ।
ਆਮ ਆਦਮੀ ਪਾਰਟੀ ਚਾਹੁੰਦੀ ਹੈ ਵੀ ਸਰਕਾਰ ਟੁੱਟੇ, ਵੀ ਤਾਂ ਕਿ ਉਹਨਾਂ ਨੂੰ ਹਮਦਰਦੀ ਦੀ ਵੋਟ ਆ ਜਿਹੜੀ ਹੋਰ ਵੱਧ ਮਿਲ ਸਕੇ। ਇੰਡੀਆ ਗੱਠਜੋੜ ਦਾ ਰਾਹੁਲ ਗਾਂਧੀ ਬਹੁਤ ਵੱਡਾ ਲੀਡਰ ਬਣ ਕੇ ਉੱਭਰ ਰਿਹਾ ਤੇ ਜਿਵੇਂ ਉਹ ਪੈਰ ਗੱਡ ਕੇ ਲੜ ਰਿਹਾ ਤੇ ਜਿਹੜੇ ਮੁੱਦੇ ਉਭਾਰ ਰਿਹਾ, ਮੋਦੀ ਦੇ ਮੁਕਾਬਲੇ ਮੁੱਦੇ ਉਭਾਰ ਰਿਹਾ, ਇਹ ਸਾਰੇ ਪ੍ਰਵਚਨ ਨੇ ਉਹਨੂੰ ਪਿੱਛੇ ਧੱਕਤਾ। ਉਹ ਤੋਂ ਧਿਆਨ ਹਟਾ ਕੇ ਲੜਾਈ ਤੋਂ ਸਿਰਫ ਇਹ ਸਰਕਾਰ ਤੋੜੂ, ਰਾਸ਼ਟਰਪਤੀ ਰਾਜ ਲੱਗੂ, ਇਹ ਤੇ ਹੋ ਜਾਣਾ।
ਰਾਹੁਲ ਗਾਂਧੀ ਦੇ ਏਜੰਡੇ ਨੂੰ ਪਿੱਛੇ ਕਰਨ ਦੇ ਲਈ ਆਮ ਆਦਮੀ ਪਾਰਟੀ ਇਹ ਚਲਾਕੀ ਕਰ ਰਹੀ ਆ ਕਿ ਈਡੀ ਵਰਸਸ Kejriwal ਬਣਾਇਆ ਜਾਵੇ, ਇਸ ਮੁੱਦੇ ਨੂੰ ਵੱਡਾ ਬਣਾਇਆ ਜਾ ਰਿਹਾ।
ਇਸ ਨੂੰ ਵੱਡਾ ਬਣਾਇਆ ਜਾ ਰਿਹਾ ਕਿਉਂਕਿ ਵਿਚਾਰਧਾਰਕ ਤੌਰ ਤੇ ਮੋਦੀ, ਆਰਐਸਐਸ ਤੇ Kejriwal 'ਚ ਕੋਈ ਫਰਕ ਨਹੀਂ ਹੈ। ਹੁਣ ਤੱਕ ਤੁਸੀਂ ਦੱਸੋ ਕਿਹੜੀ ਗੱਲ ਦੀ ਆਲੋਚਨਾ ਕੀਤੀ ਹੈ? ਜੰਮੂ ਕਸ਼ਮੀਰ ਦੀ ਕੀਤੀ ਆ, ਜੀਐਸਟੀ ਦੀ ਕੀਤੀ ਆ, ਸੀਏਏ ਦੀ ਕੀਤੀ ਆ, ਜਾਂ ਇੱਕ ਕੌਮ ਇੱਕ ਚੋਣ ਦੀ ਗੱਲ ਕੀਤੀ ਆ? ਕਿਸੇ ਦੀ ਉਹਨਾਂ ਦੀ ਕਿਸੇ ਨੀਤੀ ਨਾਲ ਤਾਂ ਕੋਈ ਰੌਲਾ ਹੀ ਨਹੀਂ। ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਇੰਡੀਆ ਗੱਠਜੋੜ ਦੇ ਵਿੱਚ ਸਭ ਤੋਂ ਸ਼ਰਾਰਤੀ ਬੱਚਾ Kejriwal ਆ। ਇਹਦੀ ਰੂਹ ਆ ਜਿਹੜੀ ਉਹ ਤਾਂ ਇੰਡੀਆ 'ਚ ਫਿਰਦੀ ਆ, ਇਹਦਾ ਜਿਸਮ ਇੰਡੀਆ ਦੇ ਵਿੱਚ ਆ। ਤੁਸੀਂ ਦੇਖੋ ਪਹਿਲੀ ਮੀਟਿੰਗ 'ਚ ਇਹਨੇ ਉਹ ਆਰਡੀਨੈਂਸ ਦਾ ਮਸਲਾ ਇਹਨੂੰ ਕਰੋ, ਉਹਨਾਂ ਨੇ ਗੌਲੀ ਨਹੀਂ ਗੱਲ। ਦੂਜੀ ਮੀਟਿੰਗ ਦੇ ਵਿੱਚ ਫਿਰ ਚਿਹਰੇ ਦੀ ਗੱਲ ਉਭਾਰੀ, ਫੇਰ ਨਹੀਂ ਉਹਨਾਂ ਨੇ ਗੌਲੀ। ਤੀਜੀ ਮੀਟਿੰਗ ਦੇ ਵਿੱਚ ਖੜਗੇ ਨੂੰ ਪ੍ਰਾਈਮ ਮਿਨਿਸਟਰ ਦਾ ਉਮੀਦਵਾਰ ਬਣਾਤਾ, ਉਹ ਵੀ ਉਹਨਾਂ ਨੇ ਰਿਜੈਕਟ ਕੀਤੀ। ਇਹ ਤਾਂ ਕਹਿੰਦੇ ਸੀ ਪਰਿਵਾਰਵਾਦ ਆ, ਅਸੀਂ ਉਹਨੂੰ ਜੜੋਂ ਪੱਟ ਦਾਂਗੇ। ਸੁਨੀਤਾ Kejriwal ਕੋਲ ਪਾਰਟੀ ਦਾ ਕਿਹੜਾ ਅਹੁਦਾ ਜੀ, ਸਰਕਾਰ ਦਾ ਕਿਹੜਾ ਅਹੁਦਾ? ਉਹ ਸਾਰੇ ਕਾਹੇ ਦੀ ਲੀਡਰ ਕਿਵੇਂ ਬਣ ਗਈ? ਜਿਹੜੀ ਇਹ ਗੱਲ ਉਭਾਰ ਰਹੇ ਨੇ ਨਾ ਵੀ ਮੁੱਖ ਮੰਤਰੀ ਜੀ ਜੇਲ੍ਹ ਚੋਂ ਰਹਿ ਕੇ ਮੁੱਖ ਮੰਤਰੀ ਚੱਲੂ, ਕਿਵੇਂ ਚੱਲੂ ਜੀ ਮੈਨੂੰ ਇਹ ਦੱਸੋ। ਜਿਵੇਂ ਪਹਿਲੀ ਇਹ ਗੱਲ ਬਿਲਡ ਕਰਤੀ ਸੀ ਜੇਲ੍ਹ ਤੋਂ ਚੱਲੂ ਸਰਕਾਰ, ਅਸੀਂ ਰਾਏ ਲੈ ਲਈ ਲੋਕਾਂ ਦੀ, ਵਿਧਾਨ ਸਭਾ ਨੇ ਮਤਾ ਪਾਸ ਕਰ ਲਿਆ, ਤੇ ਫਿਰ ਬਾਕੀ ਵੀ ਚਲਾ ਲੈਂਦੇ ਜੀ ਜੇਲ੍ਹ ਚੋਂ। ਲਾਲੂ ਹੋਰਾਂ ਨੂੰ ਕੀ ਪਤਾ ਨਹੀਂ ਸੀ ਜਾਂ ਹਿੰਮਤ ਸ਼ਰੋਣ ਨੂੰ ਕੀ ਪਤਾ ਨਹੀਂ ਸੀ?
ਪਰ ਕੀ ਇਹ ਪੋਸੀਬਲ ਆ ਇੱਕ ਮੁੱਖ ਮੰਤਰੀ ਲਗਾਤਾਰ ਜੇਲ੍ਹ ਦੇ ਵਿੱਚ ਹੋਵੇ? ਤੇ ਠੀਕ ਹੈ, ਭਾਵੇਂ ਮਹਿਕਮਾ ਕੋਈ ਨਹੀਂ ਹੈਗਾ ਜਿਸ ਤਰ੍ਹਾਂ ਤੁਸੀਂ ਕਿਹਾ, ਪਰ ਸਾਰੇ ਮਹਿਕਮਿਆਂ ਦਾ ਕੰਸਰਨ ਤੇ ਹੁੰਦਾ ਹੀ ਆ ਸੀਐਮ ਦੇ ਨਾਲ।
ਅਸੀਂ ਜੇਲ੍ਹਾਂ ਕੱਟੀਆਂ ਨਾ ਜੀ, ਐਨਐਸਏ 'ਚ ਵੀ ਕੱਟੀਆਂ, ਟਾਡਾ 'ਚ ਵੀ ਕੱਟੀਆਂ, ਦੂਜੇ ਕੇਸਾਂ 'ਚ ਵੀ ਕੱਟੀਆਂ। ਸਾਨੂੰ ਪਤਾ ਕਿ ਜੇਲ੍ਹ ਮੈਨੂਅਲ ਕੀ ਆ, ਉਹਦੇ ਨਿਯਮ ਕੀ ਨੇ। ਜੇ ਮੁੱਖ ਮੰਤਰੀ ਚਲਾ ਸਕਦਾ ਫਿਰ ਮੰਤਰੀਆਂ ਤੋਂ ਅਸਤੀਫੇ ਕਿਉਂ ਲਏ ਜੀ? ਜਿਹੜੇ ਤੇਰੇ ਮੰਤਰੀ ਪਹਿਲਾਂ ਅੰਦਰ ਗਏ ਉਹਨਾਂ ਬਾਰੇ ਉਦੋਂ ਐਜੀਟੇਸ਼ਨ ਕਿਉਂ ਨਾ ਕੀਤੀ ਜੀ? ਉਦੋਂ ਫਿਰ ਇਹ ਲੜਾਈਆਂ ਕਿਉਂ ਨਾ ਲੜੀਆਂ? ਉਹਨਾਂ ਤੋਂ ਮੰਤਰੀਆਂ ਦੇ ਉਹਦੇ ਅਸਤੀਫੇ ਕਿਉਂ ਲਏ? ਹੁਣ ਇਹ ਇਹਨੂੰ ਪੱਕਾ ਪਤਾ ਵੀ ਜੇਲ੍ਹ ਚੋਂ ਨਹੀਂ ਚਲਾ ਜਾ, ਕਾਨੂੰਨ ਨਹੀਂ ਕਹਿੰਦਾ। ਦੱਸੋ ਜੀ ਮੀਟਿੰਗ ਕਿਵੇਂ ਕਰੂ ਉੱਥੇ? ਆ ਭਗਵੰਤ ਮਾਨ ਗਿਆ ਸੀ ਨਾ ਦੋ ਵਾਰ ਮਿਲਣ, ਦੋ ਵਾਰ ਉਹਨਾਂ ਨੇ ਕੈਂਸਲ ਕਰਤੀ ਵੀ ਨਹੀਂ ਮਿਲ ਸਕਦੇ ਤੁਸੀਂ।
ਪੰਜਾਬ ਦੇ ਵਿੱਚ ਪੱਕੇ ਡੇਰੇ ਸੀ ਰਾਘਵ ਚੱਢਾ ਦੇ, ਤੇ ਹੁਣ ਕਿਸੇ ਸੀਨ ਦੇ ਵਿੱਚ ਹੀ ਨਹੀਂ ਆਉਂਦੇ। ਕਹਿੰਦੇ ਕੇਜਰੀਵਾਲ ਦੇ ਸਭ ਤੋਂ ਖਾਸ ਮੰਨੇ ਜਾਂਦੇ, ਕਿਸੇ ਵੇਲੇ ਪੰਜਾਬ ਦੇ ਵਿੱਚ ਉਹਨਾਂ ਨੂੰ ਸੁਪਰ ਸੀਐਮ ਕਿਹਾ ਜਾਂਦਾ ਸੀ, ਤੇ ਰਾਘਵ ਚੱਢਾ ਦਾ ਕਹਿੰਦੇ ਹਜੇ ਤੱਕ ਕੋਈ ਸਟੇਟਮੈਂਟ ਨਹੀਂ ਹੈ ਕੇਜਰੀਵਾਲ ਬਾਰੇ।
ਜਿਹਦੇ ਸੱਤ ਬੰਦਿਆਂ ਦੀ ਤੁਸੀਂ ਉਮਰ ਭਰ ਦੀਆਂ ਰੋਟੀਆਂ ਦਾ ਇੰਤਜ਼ਾਮ ਕਰਤਾ, ਪੈਨਸ਼ਨ ਦਾ ਇੰਤਜ਼ਾਮ ਕਰਤਾ, ਉਹ ਸਿਆਸੀ ਲੜਾਈ ਕਿੱਥੋਂ ਲੜਨਗੇ? ਸੋ ਸਾਰੇ ਸਲਿੱਪ ਕੱਢ ਗਏ ਰਾਜ ਸਭਾ ਮੈਂਬਰ। ਹੁਣ ਜਦੋਂ ਕੇਜਰੀਵਾਲ ਦੀ ਗ੍ਰਿਫਤਾਰੀ ਆ, ਇਹ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਫਿਰ ਡਰਦੇ ਬਹੁਤ। ਰਟੌਲ ਜੀ, ਲੜਾਈ ਬੇਖੌਫ ਹੋ ਕੇ ਲੜੀ ਜਾਂਦੀ ਆ, ਜਿੱਤ ਹੋਵੇ ਜੇ ਹਾਰ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ Arvind Kejriwal, ਜਿਨ੍ਹਾਂ ਨੂੰ ਦਿੱਲੀ ਦੇ ਵਿੱਚ ਸ਼ਰਾਬ ਘੁਟਾਲੇ ਦੇ ਇਲਜ਼ਾਮਾਂ ਦੇ ਤਹਿਤ ਈਡੀ ਨੇ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਹੁਣ ਉਹ ਨਿਆਂਇਕ ਹਿਰਾਸਤ ਦੇ ਵਿੱਚ ਨੇ। ਪਰ ਦੂਜੇ ਪਾਸੇ ਉਹਨਾਂ ਦੀ ਇੱਕ ਮੰਤਰੀ ਆਤਿਸ਼ੀ ਮਾਰਲੇਨਾ ਦਿੱਲੀ ਦੇ ਵਿੱਚ ਕੱਲ੍ਹ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਆਖ ਦਿੰਦੇ ਨੇ ਕਿ ਕੇਂਦਰ ਸਰਕਾਰ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਲਾਉਣਾ ਚਾਹੁੰਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਭੰਗ ਕਰਨਾ ਚਾਹੁੰਦੀ ਹੈ। ਇਹ ਇਲਜ਼ਾਮ ਨੇ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੇ। ਤਾਂ ਸਾਰੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ malwinder singh mali ਨੇ। ਸਵਾਗਤ ਹੈ ਮਾਲੀ ਸਾਹਿਬ akhar.
ਸ਼ੁਕਰੀਆ ਜੀ।
ਮਾਲੀ ਸਾਹਿਬ, ਆਮ ਆਦਮੀ ਪਾਰਟੀ ਹੁਣ ਇਹ ਕਹਿ ਰਹੀ ਆ ਕਿ ਬੀਜੇਪੀ ਤਾਂ ਜੀ ਸਾਡੀ ਸਰਕਾਰ ਤੋੜਨਾ ਚਾਹੁੰਦੀ ਹੈ ਤੇ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਲਾਉਣਾ ਚਾਹੁੰਦੀ ਹੈ।
ਮੈਨੂੰ ਐਂ ਲੱਗਦਾ ਵੀ ਆਮ ਆਦਮੀ ਪਾਰਟੀ ਚਾਹੁੰਦੀ ਹੈ ਵੀ ਸਰਕਾਰ ਟੁੱਟੇ ਤੇ ਰਾਸ਼ਟਰਪਤੀ ਰਾਜ ਲੱਗੇ, ਵੀ ਤਾਂ ਕਿ ਉਹਨਾਂ ਨੂੰ ਹਮਦਰਦੀ ਦੀ ਵੋਟ ਆ ਜਿਹੜੀ ਹੋਰ ਵੱਧ ਮਿਲ ਸਕੇ।
ਉਹ ਕਿਉਂ?
ਪਹਿਲੀ ਗੱਲ, ਭਾਰਤੀ ਜਨਤਾ ਪਾਰਟੀ ਵਿਰੋਧੀ ਸਿਆਸੀ ਲੀਡਰਾਂ ਨੂੰ ਖਤਮ ਕਰਨਾ ਚਾਹੁੰਦੀ ਆ, ਇਹਦੇ ਵਿੱਚ ਕੋਈ ਦੋ ਰਾਇਆ ਨਹੀਂ। ਇਹਦੀਆਂ ਕਿੰਨੀਆਂ ਮਿਸਾਲਾਂ ਤੁਸੀਂ ਲੈ ਲਓ, ਆਪਾਂ ਕਹਿ ਸਕਦੇ ਹਾਂ। ਪਰ ਜਦੋਂ ਆਮ ਆਦਮੀ ਪਾਰਟੀ ਦਾ ਉਦੇ ਹੋਇਆ, ਉਦੋਂ ਮੋਦੀ ਦਾ ਨਾਅਰਾ ਇਹ ਸੀ ਕਾਂਗਰਸ ਮੁਕਤ ਭਾਰਤ, ਜਿਹਦਾ ਮਤਲਬ ਉਦੋਂ ਇਹ ਕਾਂਗਰਸ ਦੀ ਥਾਂ ਲੈ ਰਹੀ ਸੀ। ਉਹਨਾਂ ਨੂੰ ਇਹ ਸੀ ਭਾਜਪਾ ਦਾ ਬਦਲ ਜਿੱਥੇ ਵੀ ਕਿਤੇ ਮਾੜਾ ਮੋਟਾ ਬਣੇ ਉਹ ਆਮ ਆਮ ਆਦਮੀ ਪਾਰਟੀ ਬਣ ਜੇ, ਕਾਂਗਰਸ ਜਿਹੜੀ ਨੁਕਸਾਨ ਦੇ ਵਿੱਚ ਰਹੇ। ਇੱਕ ਲੰਮਾ ਅਰਸਾ ਇਹ ਸਮਾਂ ਚੱਲਿਆ। ਉਸ ਤੋਂ ਬਾਅਦ ਕੀ ਹੋਇਆ, ਦਿੱਲੀ ਦੇ ਵਿੱਚ ਇਹਨਾਂ ਦੀ ਆਪਸੀ ਲੜਾਈ ਤਿੱਖੀ ਹੋ ਗਈ। ਹਾਲਾਂਕਿ ਪੰਜਾਬ 'ਚ ਕੋਈ ਰੌਲਾ ਨਹੀਂ ਦਿੱਲੀ ਨਾਲ। ਪੰਜਾਬ ਦੀ ਸਰਕਾਰ ਆ ਜਿਹੜੀ ਗ੍ਰਹਿ ਮੰਤਰਾਲੇ ਦੀਆਂ ਹਦਾਇਤਾਂ ਅਨੁਸਾਰ ਚੱਲਦੀ ਆ, ਉਹਨਾਂ ਦੀ ਰਾਮਕਾਰ 'ਚ ਚੱਲਦੀ ਆ। ਬਾਰ-ਬਾਰ ਅਮਿਤ ਸ਼ਾਹ ਇਹਨਾਂ ਦੀ ਪ੍ਰਸ਼ੰਸਾ ਕਰਦਾ, ਚਾਹੇ ਜਿਵੇਂ ਅੰਮ੍ਰਿਤਪਾਲ ਨੂੰ ਇਹਨਾਂ ਨੇ ਨਜਿੱਠਿਆ, ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ, ਉੱਥੇ ਕੇਜਰੀਵਾਲ ਨੇ, ਅਮਿਤ ਸ਼ਾਹ ਨੇ, ਭਗਵੰਤ ਮਾਨ ਨੇ ਰਲ ਕੇ ਸਾਂਝੀਆਂ ਤਾੜੀਆਂ ਮਾਰੀਆਂ। ਪਰ ਦਿੱਲੀ ਦੇ ਵਿੱਚ ਇਹ ਟਕਰਾਅ ਇਸ ਕਰਕੇ ਤਿੱਖਾ ਹੋ ਗਿਆ ਕਿਉਂਕਿ ਉੱਥੇ ਲਗਭਗ ਦੋ ਵਾਰ ਸਫਾਇਆ ਹੋ ਗਿਆ, ਭਾਜਪਾ ਦਾ ਵੀ ਕਾਂਗਰਸ ਦਾ ਵੀ, ਤੇ ਜਿੰਨੇ ਵੀ ਉਹਨਾਂ ਕੋਲੇ ਅਧਿਕਾਰ ਸੀ ਉਹਨਾਂ ਦਾ ਦਖਲ ਸੀ ਸਾਰੇ ਕਾਸੇ 'ਚ। ਤੇ ਇਹ ਲਗਾਤਾਰ ਲੜਾਈ, ਕਿਉਂਕਿ ਪਹਿਲਾਂ ਤਾਂ ਸਾਰੀਆਂ ਪਾਰਟੀਆਂ ਕਹਿੰਦੀਆਂ ਸੀ ਦਿੱਲੀ ਨੂੰ ਪੂਰਨ ਰਾਜ ਦਾ ਦਰਜਾ ਦੇਣਾ, ਭਾਜਪਾ ਵੀ ਕਹਿੰਦੀ ਸੀ, ਕਾਂਗਰਸ ਵੀ ਕਹਿੰਦੀ ਸੀ। ਪਹਿਲੀਆਂ ਸਰਕਾਰਾਂ ਤਾਂ ਜੋ ਹਾਸਲ ਹਾਲਤ ਸੀ ਉਸ ਹਿਸਾਬ ਦੇ ਨਾਲ ਚੱਲਦੀਆਂ ਰਹੀਆਂ। ਇਹ ਸੀ ਜਿਹੜਾ ਇਹ ਨਵੇਂ ਤਰੀਕੇ ਨਾਲ ਸਰਕਾਰਾਂ ਚਲਾਉਣਾ ਚਾਹੁੰਦਾ ਸੀ।
ਇਹਨੂੰ ਚੈਲੰਜ ਕੀਤਾ ਇਹਨੇ, ਸੁਪਰੀਮ ਕੋਰਟ ਤੱਕ ਗਿਆ, ਉਹਨਾਂ ਕੋਲੇ ਬਹੁਤ ਸੰਮਤੀ ਸੀ, ਉਹਨਾਂ ਨੇ ਇਹੀ ਕਹਿਤਾ ਐਲਜੀ ਆ ਸਰਕਾਰ। ਇਹਦੇ ਸਾਰੇ ਅਧਿਕਾਰ ਲਗਭਗ ਖੋਹ ਲਏ, ਮਤਲਬ ਮਿਊਨਿਸਪੈਲਿਟੀ ਜਿੰਨੀ ਵੀ ਤਾਕਤ ਨਹੀਂ ਇਹਦੇ ਕੋਲੇ ਰਹੀ ਦਿੱਲੀ ਦੇ ਵਿੱਚ। ਉਲਟਾ ਸਗੋਂ ਇਹ ਹੋਇਆ ਵੀ ਜਿੰਨੀਆਂ ਕਿ ਇਹਨੇ ਨੀਤੀਆਂ ਜਾਂ ਫੈਸਲੇ ਲਾਗੂ ਕੀਤੇ, ਉਹ ਸਾਰਿਆਂ 'ਚ ਫਸਣ ਲੱਗ ਗਿਆ। ਸ਼ਰਾਬ ਦੀ ਉੱਥੇ ਸਰਕਾਰੀ ਕਾਰਪੋਰੇਸ਼ਨ ਸੀ, ਪ੍ਰਾਈਵੇਟ ਵੀ ਸੀ, ਪਰ ਇਹਨੇ ਪ੍ਰਾਈਵੇਟ ਵੱਡਾ ਹਿੱਸਾ ਲਿਆਂਦਾ। ਫਿਰ ਜਿਵੇਂ ਉਹ ਸੈਟਲ ਕੀਤਾ, ਉਹਦੀ ਜਾਂਚ ਜਦੋਂ ਸ਼ੁਰੂ ਹੋਈ, ਇਹਨੂੰ ਪਤਾ ਲੱਗ ਗਿਆ ਵੀ ਗੜਬੜ ਆ, ਅਚਾਨਕ ਉਹ ਵਾਪਸ ਲੈ ਲਈ। ਤੁਸੀਂ ਪਹਿਲਾਂ ਉਹਦੀ ਪ੍ਰਸ਼ੰਸਾ ਕਰਦੇ ਹੋ ਵੀ ਇਹਦੇ ਨਾਲ ਆਮਦਨ ਵਧੂ ਆਹੂ, ਅਲਟੀਮੇਟਲੀ ਕੀ ਹੋਇਆ? ਆਮਦਨ ਘਟੀ, ਸਮਾਂ ਤੇ ਉਹਨਾਂ ਨੂੰ ਵੱਡਾ ਫਾਇਦਾ ਦਿੱਤਾ ਤੇ ਉਹਦੀ ਜਾਂਚ ਹੋਈ, ਉਹਦੇ ਵਿੱਚ ਇਹ ਕੜਕੀ ਦੇ ਵਿੱਚ ਫਸਣ ਲੱਗ ਗਏ। ਕਿਉਂਕਿ ਇਹ ਨਾਅਰੇਬਾਜ਼ੀ ਇਸ ਹਿਸਾਬ ਨਾਲ ਕਰਦੇ ਸੀ ਵੀ ਕੋਈ ਸਾਡੇ ਬਾਰੇ ਸੁਪਨੇ 'ਚ ਵੀ ਨਾ ਸੋਚੇ ਵੀ ਯਾਰ ਇਹ ਵੀ ਕਰਪਸ਼ਨ ਕਰ ਸਕਦੇ ਆ। ਪਰ ਇਹ ਬਹੁਤ ਚਲਾਕੀ ਨਾਲ ਕਰਪਸ਼ਨ ਕਰਨ ਲੱਗੇ ਸੀ। ਹੁਣ ਇੱਕ ਸਿਸਟਮ ਆ, ਉਹਦੇ ਵਿੱਚ ਚਲਾਕੀ ਕਿਵੇਂ ਚੱਲੂ ਜੀ, ਮੈਨੂੰ ਤੁਸੀਂ ਇਹ ਦੱਸੋ, ਕਿਉਂਕਿ ਉਹਨਾਂ ਦੀ ਨਿਗਾਹਦਾਰੀ ਪੂਰੀ ਆ। ਫਿਰ ਉਹਨੇ ਜਿੰਨੇ ਇਹਨਾਂ ਨੇ ਸਪੈਸ਼ਲ ਬੰਦੇ ਰੱਖੇ ਸੀ ਪੀਏਸ਼ੀਏ, ਉਹ ਸਾਰੇ ਹਟਾਤੇ। ਆ ਯੋਗਾ ਕਲਾਸਾਂ ਚਲਾਈਆਂ ਸੀ, ਉਹ ਸਾਰੇ ਹਟਾਤੇ। ਚਲੋ ਉਹ ਵੱਖਰੀ ਗੱਲ ਆ ਵੀ ਸਾਰੇ ਪੰਜਾਬ 'ਚ ਲਿਆ ਕੇ ਲਗਭਗ ਇਹਨਾਂ ਨੇ ਫਿੱਟ ਕਰਤੇ। ਉਹ ਕਸਾ ਦੇ ਵਿੱਚੋਂ ਫਿਰ ਇਹਨੇ ਚੈਲੰਜ ਕੀਤਾ। ਠੀਕ ਆ, ਚੋਣਾਂ ਵੇਲੇ ਗ੍ਰਿਫਤਾਰੀ ਸਿਆਸੀ ਲੀਡਰ ਦੀ ਤੋਂ ਬਚਣਾ ਚਾਹੀਦਾ। ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੇ ਭਤੀਜੇ ਨੂੰ ਕੋਰਟ ਨੇ ਰਾਹਤ ਦੇਤੀ ਵੀ ਚੋਣਾਂ ਦੌਰਾਨ ਨਹੀਂ। ਇਸੇ ਤਰ੍ਹਾਂ ਇੱਕ ਹੋਰ ਰਾਜ ਦੇ ਵਿੱਚ ਕਿਸੇ ਆਗੂ ਨੂੰ ਇਹ ਰਾਹਤ ਦਿੱਤੀ ਹੈ, ਸ਼ਾਇਦ ਕਰਨਾਟਕ 'ਚ ਆ, ਪੰਜਾਬ 'ਚ ਮਜੀਠੀ ਨੂੰ ਵੀ ਦਿੱਤੀ ਸੀ ਉਹਨਾਂ ਨੇ ਇਹ ਰਾਹਤ।
ਪੰਜਾਬ ਦੇ ਵਿੱਚ ਮਜੀਠੀਆ ਨੂੰ।
ਪਰ ਕਿਉਂਕਿ ਇਹਨੇ ਲਗਾਤਾਰ ਈਡੀ ਦੇ ਸੰਮਨਾਂ ਨੂੰ ਇਹ ਗੈਰ ਕਾਨੂੰਨੀ ਨੇ, ਆਏ ਨਹੀਂ ਕਰਦੇ, ਜਾਣੀ ਜਿਹੜੀ ਵਿਹਾਰ ਚਤੁਰਾਈਆਂ ਕੀਤੀਆਂ ਉਹ 'ਚ ਫਸ ਗਿਆ। ਮੰਨ ਲਓ ਇਹ ਪਹਿਲੇ ਸੰਮਨ ਤੇ ਜਾਂਦਾ, ਤੁਸੀਂ ਹੈਰਾਨ ਹੋਵੋਗੇ ਇਹਨਾਂ ਦੀ ਪਹਿਲਾਂ ਪੋਜੀਸ਼ਨ ਕੀ ਸੀ। ਤੁਸੀਂ ਵੀਡੀਓ ਦੇਖੋ, ਕਹਿੰਦੇ ਜਦੋਂ ਕਿਸੇ ਤੇ ਦੋਸ਼ ਲੱਗਦਾ, ਈਡੀ ਉਹਨੂੰ ਸੰਮਨ ਕਰ ਲੈਂਦੀ ਹੈ, ਸਭ ਤੋਂ ਪਹਿਲਾਂ ਅਸਤੀਫਾ, ਨੰਬਰ ਦੋ ਉੱਥੇ ਹਾਜ਼ਰ ਹੋਣਾ ਚਾਹੀਦਾ। ਹੁਣ ਆਪਦਾ ਅਮਲ ਬਿਲਕੁਲ ਉਦੋਂ ਉਲਟ ਸਾਰੇ ਕਾਸੇ ਤੋਂ ਕੀਤਾ। ਹੁਣ ਇਸ ਹਾਲਤ ਦੇ ਵਿੱਚ ਦੇਖੋ, ਮੁਲਕ ਦੇ ਬਹੁਤ ਵੱਡਾ ਖਤਰਾ, ਉਹਦੇ ਵਿਰੁੱਧ ਇੰਡੀਆ ਗੱਠਜੋੜ ਬਣਿਆ। ਇੰਡੀਆ ਗੱਠਜੋੜ ਦਾ ਰਾਹੁਲ ਗਾਂਧੀ ਬਹੁਤ ਵੱਡਾ ਲੀਡਰ ਬਣ ਕੇ ਉੱਭਰ ਰਿਹਾ, ਜਾਣੀ ਜਿਹਦਾ ਆਚਾਰ ਵਿਹਾਰ ਤੇ ਜਿਵੇਂ ਉਹ ਪੈਰ ਗੱਡ ਕੇ ਲੜ ਰਿਹਾ ਤੇ ਜਿਹੜੇ ਉਹ ਮੁੱਦੇ ਉਭਾਰ ਰਿਹਾ, ਖਾਸ ਕਰਕੇ ਉਹ ਕਹਿੰਦਾ ਮੋਦੀ ਦੇ ਮੁਕਾਬਲੇ ਮੁੱਦੇ ਉਭਾਰ ਰਿਹਾ। ਇਹ ਸਾਰੇ ਪ੍ਰਵਚਨ ਨੇ ਉਹਨੂੰ ਪਿੱਛੇ ਧੱਕਤਾ। ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਇੰਡੀਆ ਗੱਠਜੋੜ ਦੇ ਵਿੱਚ ਸਭ ਤੋਂ ਸ਼ਰਾਰਤੀ ਬੱਚਾ Kejriwal ਆ। ਇਹਦੀ ਰੂਹ ਆ ਜਿਹੜੀ ਉਹ ਤਾਂ ਇੰਡੀਆ 'ਚ ਫਿਰਦੀ ਆ, ਇਹਦਾ ਜਿਸਮ ਇੰਡੀਆ ਦੇ ਵਿੱਚ ਆ। ਤੁਸੀਂ ਦੇਖੋ ਪਹਿਲੀ ਮੀਟਿੰਗ 'ਚ ਇਹਨੇ ਉਹ ਆਰਡੀਨੈਂਸ ਦਾ ਮਸਲਾ ਇਹਨੂੰ ਕਰੋ, ਉਹਨਾਂ ਨੇ ਗੌਲੀ ਨਹੀਂ ਗੱਲ। ਦੂਜੀ ਮੀਟਿੰਗ ਦੇ ਵਿੱਚ ਫਿਰ ਚਿਹਰੇ ਦੀ ਗੱਲ ਉਭਾਰੀ, ਫੇਰ ਨਹੀਂ ਉਹਨਾਂ ਨੇ ਗੌਲੀ। ਤੀਜੀ ਮੀਟਿੰਗ ਦੇ ਵਿੱਚ ਖੜਗੇ ਨੂੰ ਪ੍ਰਾਈਮ ਮਿਨਿਸਟਰ ਦਾ ਉਮੀਦਵਾਰ ਬਣਾਤਾ, ਉਹ ਵੀ ਉਹਨਾਂ ਨੇ ਰਿਜੈਕਟ ਕੀਤੀ। ਹੁਣ ਇਸ ਹਾਲਤ ਦੇ ਵਿੱਚ ਮੈਂ ਕਹਿੰਦਾ ਲੜਨਾ ਚਾਹੀਦਾ, ਕਾਨੂੰਨੀ ਤੌਰ ਤੇ ਵੀ ਲੜਨਾ ਚਾਹੀਦਾ, ਸਿਆਸੀ ਤੌਰ ਤੇ ਵੀ ਲੜਨਾ ਚਾਹੀਦਾ। ਅਦਾਲਤਾਂ ਤੇ ਤੁਸੀਂ ਕਹਿੰਦੇ ਹੋ ਨਾ ਵੀ ਸਾਨੂੰ ਭਰੋਸਾ, ਹੁਣ ਜਦੋਂ ਅਦਾਲਤ ਹੱਕ 'ਚ ਦੇ ਦੇ ਫੇਰ ਤਾਂ ਜਿੰਦਾਬਾਦ, ਜਦੋਂ ਅਦਾਲਤ ਰਾਹਤ ਨਾ ਦੇਵੇ ਫੇਰ ਤੁਸੀਂ ਕਹਿੰਦੇ ਨੂੰ ਇਹ ਵੀ ਮਿਲੇ ਹੋਏ ਨੇ। ਸੋ ਇਸ ਕਰਕੇ ਜਿਹੜੀ ਇਹ ਗੱਲ ਉਭਾਰ ਰਹੇ ਨੇ ਨਾ ਵੀ ਮੁੱਖ ਮੰਤਰੀ ਜੀ ਜੇਲ੍ਹ ਚੋਂ ਰਹਿ ਕੇ ਮੁੱਖ ਮੰਤਰੀ ਚੱਲੂ, ਕਿਵੇਂ ਚੱਲੂ ਜੀ, ਮੈਨੂੰ ਇਹ ਦੱਸੋ। ਠੀਕ,
ਮਾਲੀ ਸਾਹਿਬ, ਉਸ ਗੱਲ ਤੇ ਮੈਂ ਤੁਹਾਡੀ ਚ ਬਾਅਦ ਚ ਆਉਣਾ, ਪਰ ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਕਿ ਰਾਹੁਲ ਗਾਂਧੀ ਦੇ ਏਜੰਡੇ ਨੂੰ ਪਿੱਛੇ ਕਰਨ ਦੇ ਲਈ ਆਮ ਆਦਮੀ ਪਾਰਟੀ ਇਹ ਚਲਾਕੀ ਕਰ ਰਹੀ ਆ ਕਿ ਈਡੀ ਵਰਸਸ Kejriwal ਬਣਾਇਆ ਜਾਵੇ, ਇਸ ਮੁੱਦੇ ਨੂੰ ਵੱਡਾ ਬਣਾਇਆ ਜਾ ਰਿਹਾ।
ਇਸ ਨੂੰ ਵੱਡਾ ਬਣਾਇਆ ਜਾ ਰਿਹਾ ਕਿਉਂਕਿ ਵਿਚਾਰਧਾਰਕ ਤੌਰ ਤੇ ਮੋਦੀ, ਆਰਐਸਐਸ ਤੇ Kejriwal 'ਚ ਕੋਈ ਫਰਕ ਨਹੀਂ ਹੈ। ਹੁਣ ਤੱਕ ਤੁਸੀਂ ਦੱਸੋ ਕਿਹੜੀ ਗੱਲ ਦੀ ਆਲੋਚਨਾ ਕੀਤੀ ਆ? ਜੰਮੂ ਕਸ਼ਮੀਰ ਦੀ ਕੀਤੀ ਆ, ਜੀਐਸਟੀ ਦੀ ਕੀਤੀ ਆ, ਸੀਏਏ ਦੀ ਕੀਤੀ ਆ, ਜਾਂ ਇੱਕ ਕੌਮ ਇੱਕ ਚੋਣ ਦੀ ਗੱਲ ਕੀਤੀ ਆ? ਕਿਸੇ ਦੀ ਉਹਨਾਂ ਦੀ ਕਿਸੇ ਨੀਤੀ ਨਾਲ ਤਾਂ ਕੋਈ ਰੌਲਾ ਹੀ ਨਹੀਂ। ਉਹ ਉਹ ਜੈ ਸ਼੍ਰੀ ਰਾਮ ਕਹਿੰਦੇ ਨੇ, ਜੈ ਹਨੂਮਾਨ ਕਹਿੰਦਾ, ਪਰ ਮਜਬੂਰੀ ਦੇ ਵਿੱਚ, ਹਾਲਤ ਦੇ ਵਿੱਚ ਇਹਨੂੰ ਇੰਡੀਆ ਗੱਠਜੋੜ 'ਚ ਜਾਣਾ ਪੈ ਗਿਆ। ਉੱਥੇ ਜਾਣਾ ਪੈ ਗਿਆ ਜਿਹੜਾ ਕਹਿੰਦਾ ਸੀ ਕਿਸੇ ਨਾਲ ਅਸੀਂ ਕਦੇ ਗੱਠਜੋੜ ਨਹੀਂ ਕਰਾਂਗੇ। ਕਹਿੰਦਾ ਸੀ ਨਾ ਜੀ ਸਾਰੀਆਂ ਪਾਰਟੀਆਂ ਕਰਪਟ ਨੇ। ਚਲੋ ਕਈ ਵਾਰ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਪੋਜੀਸ਼ਨ ਬਦਲੀ ਜਾ ਸਕਦੀ ਹੁੰਦੀ ਆ, ਇਹ ਆਪਦੇ ਆਪ 'ਚ ਕੋਈ ਨਵੀਂ ਗੱਲ ਨਹੀਂ ਹੈ। ਪਰ ਉੱਥੇ ਜਾ ਕੇ ਵੀ ਇਹ ਏਜੰਡਾ ਨਹੀਂ ਤੈਅ ਕਰ ਰਿਹਾ। ਤੁਸੀਂ ਇੱਕ ਗੱਲ ਹੋਰ ਦੇਖੋ, ਸੰਜੇ ਸਿੰਘ ਆ, ਉਹਨੇ ਮਾਫੀ ਨਹੀਂ ਮੰਗੀ ਬਿਕਰਮਜੀਤ ਮਜੀਠੀਏ ਤੋਂ, ਆ ਬਿਕਰਮ ਮਜੀਠੀਏ ਤੋਂ। ਰਾਜ ਸਭਾ ਦੇ ਵਿੱਚੋਂ ਪੈਰ ਗੱਡ ਕੇ ਲੜਦਾ ਰਿਹਾ। ਠੀਕ ਆ, ਪੰਜਾਬ 'ਚ ਉਹਦੇ ਬਹੁਤ ਰੌਲੇ ਨੇ, ਉਹ ਤੇ ਜਿਹੜਾ ਪਾਠਕ ਸੀ ਪਹਿਲਾਂ ਬੜੇ ਝੋਲੇ ਭਰ ਭਰ ਲੈ ਕੇ ਗਏ ਨੇ, ਮਨ ਮਰਜ਼ੀ ਦੀਆਂ ਟਿਕਟਾਂ ਉਹਨਾਂ ਨੇ ਦਿੱਤੀਆਂ ਨੇ ਸਾਰੇ ਕਾਸੇ ਨੂੰ, ਪਰ ਉਹਨੇ ਸਿਆਸੀ ਤੌਰ ਤੇ ਬੜਾ ਵੱਡਾ ਰੋਲ ਨਿਭਾਇਆ। ਬਾਹਰ ਆਉਣ ਸਾਰ ਉਹਨੇ ਕਿਹਾ ਵੀ ਇੰਡੀਆ ਗੱਠਜੋੜ ਦਾ ਕਾਮਨ ਮਿਨੀਮਮ ਪ੍ਰੋਗਰਾਮ ਹੋਣਾ ਚਾਹੀਦਾ, ਪੋਲੀਟੀਕਲ ਸਟੈਂਡ ਉਹਨੇ ਲਿਆ। ਸੋ ਇਸ ਕਰਕੇ ਜਿਹੜੇ ਇਹ ਕਹਿ ਰਹੇ ਨੇ ਨਾ, ਇਹ ਤਾਂ ਜਿੱਦ ਆ। ਠੀਕ ਆ, ਅਦਾਲਤਾਂ ਨੇ ਅਰਜ਼ੀਆਂ ਖਾਰਜ ਕਰਤੀਆਂ ਵੀ ਇਹਦੇ ਬਾਰੇ ਕਾਨੂੰਨ ਕੁਝ ਨਹੀਂ ਕਹਿੰਦਾ ਵੀ ਜੇਲ੍ਹ ਦੇ ਵਿੱਚੋਂ ਮੰਤਰੀ ਮੁੱਖ ਮੰਤਰੀ ਚਲਾ ਸਕਦਾ ਜੇ ਨਹੀਂ ਚਲਾ, ਜੇ ਮੁੱਖ ਮੰਤਰੀ ਚਲਾ ਸਕਦਾ ਫਿਰ ਮੰਤਰੀਆਂ ਤੋਂ ਅਸਤੀਫੇ ਕਿਉਂ ਲਏ ਜੀ? ਜਿਹੜੇ ਤੇਰੇ ਮੰਤਰੀ ਪਹਿਲਾਂ ਅੰਦਰ ਗਏ ਉਹਨਾਂ ਬਾਰੇ ਉਦੋਂ ਐਜੀਟੇਸ਼ਨ ਕਿਉਂ ਨਾ ਕੀਤੀ ਜੀ? ਉਦੋਂ ਫਿਰ ਇਹ ਲੜਾਈਆਂ ਕਿਉਂ ਨਾ ਲੜੀਆਂ? ਉਹਨਾਂ ਤੋਂ ਮੰਤਰੀਆਂ ਦੇ ਉਹਦੇ ਅਸਤੀਫੇ ਕਿਉਂ ਲਏ? ਹੁਣ ਇਹ ਇਹਨੂੰ ਪੱਕਾ ਪਤਾ ਵੀ ਜੇਲ੍ਹ ਚੋਂ ਨਹੀਂ ਚਲਾ ਜਾ, ਕਾਨੂੰਨ ਨਹੀਂ ਕਹਿੰਦਾ। ਦੱਸੋ ਜੀ ਮੀਟਿੰਗ ਕਿਵੇਂ ਕਰੂ ਉੱਥੇ? ਆ ਭਗਵੰਤ ਮਾਨ ਗਿਆ ਸੀ ਨਾ ਦੋ ਵਾਰ ਮਿਲਣ, ਦੋ ਵਾਰ ਉਹਨਾਂ ਨੇ ਕੈਂਸਲ ਕਰਤੀ ਵੀ ਨਹੀਂ ਮਿਲ ਸਕਦੇ ਤੁਸੀਂ, ਹਫ਼ਤੇ 'ਚ ਸਿਰਫ ਦੋ ਮੁਲਾਕਾਤਾਂ ਹੋ ਸਕਦੀਆਂ। ਅਸੀਂ ਜੇਲ੍ਹਾਂ ਕੱਟੀਆਂ ਨਾ ਜੀ, ਐਨ ਐਸ 'ਚ ਵੀ ਕੱਟੀਆਂ, ਟਾਡਾ 'ਚ ਵੀ ਕੱਟੀਆਂ, ਦੂਜੇ ਕੇਸਾਂ 'ਚ ਵੀ ਕੱਟੀਆਂ। ਸਾਨੂੰ ਪਤਾ ਕਿ ਜੇਲ੍ਹ ਮੈਨੂਅਲ ਕੀ ਆ, ਉਹਦੇ ਨਿਯਮ ਕੀ ਨੇ, ਤੇ ਜੇਲ੍ਹ ਉਹ ਨਿਯਮਾਂ ਦੇ ਅਨੁਸਾਰ ਵੀ ਤੁਹਾਨੂੰ ਕਈ ਵਾਰ ਸਖਤੀ ਕਰ ਦਿੰਦੇ ਹੁੰਦੇ ਆ। ਸੋ ਮੰਤਰੀ ਮੰਡਲ ਦੀ ਮਹਿਕਮਾ ਇਹਦੇ ਕੋਲੇ ਨਹੀਂ, ਜੇ ਮਹਿਕਮਾ ਇਹਦੇ ਕੋਲੇ ਨਹੀਂ ਇਹਦਾ ਮਤਲਬ ਥੋੜ੍ਹਾ ਮੁੱਖ ਮੰਤਰੀ ਦੀ ਸਮੂਹਕ ਜ਼ਿੰਮੇਵਾਰੀ ਨਹੀਂ ਹੁੰਦੀ। ਅਲਟੀਮੇਟਲੀ ਤਾਂ ਮੰਤਰੀ ਮੰਡਲ ਦੀ ਸਮੂਹਕ ਜ਼ਿੰਮੇਵਾਰੀ ਹੁੰਦੀ ਆ, ਮੁੱਖ ਮੰਤਰੀ ਤੋਂ ਬਿਨਾਂ ਕਿਵੇਂ ਚੱਲ ਜੂ ਮੰਤਰੀ ਮੰਤਰੀ ਮੰਡਲ?
ਮਾਲੀ ਸਾਹਿਬ, ਮੈਂ ਉਹੀ ਪੁੱਛਣਾ ਚਾਹੁੰਦਾ, ਟੈਕਨੀਕਲੀ ਸਮਝਾਓ ਇਹ ਕਿ ਤੁਸੀਂ ਤਾਂ ਤਿੰਨ ਚਾਰ ਮੁੱਖ ਮੰਤਰੀਆਂ ਦੇ ਨਾਲ ਵੱਖ-ਵੱਖ ਸਰਕਾਰਾਂ 'ਚ ਕੰਮ ਕੀਤਾ, ਬਹੁਤ ਨੇੜਿਓਂ ਤੁਸੀਂ ਸਾਰੀ ਵਰਕਿੰਗ ਦੇਖੀ ਆ, ਕੀਤੀ ਵੀ ਆ, ਈਵਨ ਤੁਸੀਂ ਵਿੱਚ ਰਹੇ ਹੋਵੋਗੇ, ਪਰ ਕੀ ਇਹ ਪੋਸੀਬਲ ਆ ਇੱਕ ਮੁੱਖ ਮੰਤਰੀ ਲਗਾਤਾਰ ਜੇਲ੍ਹ ਦੇ ਵਿੱਚ ਹੋਵੇ? ਤੇ ਠੀਕ ਹੈ, ਭਾਵੇਂ ਮਹਿਕਮਾ ਕੋਈ ਨਹੀਂ ਹੈਗਾ ਜਿਸ ਤਰ੍ਹਾਂ ਤੁਸੀਂ ਕਿਹਾ, ਪਰ ਸਾਰੇ ਮਹਿਕਮਿਆਂ ਦਾ ਕੰਸਰਨ ਤੇ ਹੁੰਦਾ ਹੀ ਆ ਸੀਐਮ ਦੇ ਨਾਲ।
ਜੋ ਫਾਈਨਲ ਫੈਸਲਾ ਹੋਣਾ, ਚਾਹੇ ਕਿਸੇ ਮੰਤਰੀ ਨੇ ਸਲਾਹ ਕਰਨੀ, ਇੱਕ ਪਾਸੇ ਮੀਟਿੰਗ ਤਾਂ ਪੰਜਾਬ ਦੇ ਸੀਐਮ ਨੂੰ ਕਰਨੀ ਦਿੱਤੀ ਜਾ ਰਹੀ, ਤੇ ਕਿਸ ਤਰ੍ਹਾਂ ਫਿਰ ਇਹ ਸਾਰੀਆਂ ਅੰਦਰ ਸੁਨੇਹੇ ਪਹੁੰਚਣੇ, ਹੋਰ ਸਾਰੀਆਂ ਚੀਜ਼ਾਂ ਕਿਸ ਤਰ੍ਹਾਂ ਪੋਸੀਬਲ ਹੋਏਗਾ? ਇਹ ਕੀ ਪੋਸੀਬਲ ਹੈਗਾ?
ਮਨ ਘੜਤ ਗੱਲਾਂ ਨੇ ਜੀ, ਗੱਲਾਂ ਬਾਤਾਂ ਮਾਰ ਲੈਣੀਆਂ ਤੁਸੀਂ ਆ ਕੇ ਉਹਦੇ ਨਾਂ ਤੇ ਚਲਾ ਦੇਣਾ। ਇਹ ਤਾਂ ਕਹਿੰਦੇ ਸੀ ਪਰਿਵਾਰਵਾਦ ਆ, ਅਸੀਂ ਉਹਨੂੰ ਜੜੋਂ ਪੱਟ ਦਾਂਗੇ। ਸੁਨੀਤਾ Kejriwal ਕੋਲ ਪਾਰਟੀ ਦਾ ਕਿਹੜਾ ਅਹੁਦਾ ਜੀ, ਸਰਕਾਰ ਦਾ ਕਿਹੜਾ ਅਹੁਦਾ? ਉਹ ਸਾਰੇ ਕਾਹੇ ਦੀ ਲੀਡਰ ਕਿਵੇਂ ਬਣ ਗਈ? ਇਹ ਤਾਂ ਹੁਣ ਸੰਜੇ ਸਿੰਘ ਆ ਗਿਆ, ਉਹ ਧੜੱਲੇਦਾਰ ਬੰਦਾ, ਚਲੋ ਓਵਰ ਪਾਵਰ ਓਵਰ ਸ਼ੈਡੋ ਕਰ ਗਿਆ ਉਹ ਸਾਰੇ ਕਾਸੇ ਨੂੰ, ਆਲੇ ਦੁਆਲੇ ਉਹ ਉਹਦੀ ਸਮਰੱਥਾ ਹੈਗੀ ਆ। ਇਸ ਕਰਕੇ ਸਾਰਾ ਕੁਛ ਨਾ ਮਤਲਬ ਲੋਕਾਂ ਨੂੰ ਪੁਚਲਾਇਆ ਜਾ ਰਿਹਾ। ਜਿਵੇਂ ਪਹਿਲੀ ਇਹ ਗੱਲ ਬਿਲਡ ਕਰਤੀ ਸੀ, ਜੇਲ੍ਹ ਚੋਂ ਚੱਲੂ ਸਰਕਾਰ, ਅਸੀਂ ਰਾਏ ਲੈ ਲਈ ਲੋਕਾਂ ਦੀ, ਵਿਧਾਨ ਸਭਾ ਨੇ ਮਤਾ ਪਾਸ ਕਰ ਲਿਆ, ਤੇ ਫਿਰ ਬਾਕੀ ਵੀ ਚਲਾ ਲੈਂਦੇ ਜੀ ਜੇਲ੍ਹ ਚੋਂ। ਲਾਲੂ ਹੋਰਾਂ ਨੂੰ ਕੀ ਪਤਾ ਨਹੀਂ ਸੀ ਜਾਂ ਹਿੰਮਤ ਸ਼ਰੋਨ ਨੂੰ ਕੀ ਪਤਾ ਨਹੀਂ ਸੀ? ਇਹ ਤਾਂ ਇੱਕ ਪ੍ਰੋਬਲਮ ਕ੍ਰੀਏਟਰ ਆ, ਮਤਲਬ ਸਮੱਸਿਆਵਾਂ ਪੈਦਾ ਕਰੋ, ਉਹਦੇ ਵਿੱਚੋਂ ਕੋਈ ਨਾ ਕੋਈ ਰਾਹ ਕੱਢ ਲਓ। ਲੋਕਾਂ ਦੇ ਲੋਕਾਂ ਨੂੰ ਇੱਕ ਇਹੋ ਜਿਹੇ ਭੁਚਲਾਵੇ ਰਾਹ ਪਾ ਦਿਓ ਜਿਹਤੋਂ ਕੱਢਣਾ। ਹੁਣ ਇਹਨਾਂ ਨੂੰ ਪੱਕਾ ਪਤਾ ਵੀ ਇਸੇ ਰਾਹ ਅੱਗੇ ਵਧਦੇ ਰਹੇ ਸਰਕਾਰ ਟੁੱਟਣੀ ਆ। ਇਹ ਹੁਣ ਬੀਜੇਪੀ ਨੇ ਦੇਖਣਾ ਵੀ ਉਹਨੇ ਤੋੜਨੀ ਆ ਨਹੀਂ ਤੋੜਨੀ, ਜ਼ਰੂਰੀ ਨਹੀਂ ਪਈ ਜਾਵੇ ਇੱਕ ਝੋਲਾ ਜੀ, ਚਾਹੇ ਉਹ ਰਿਪੋਰਟਾਂ ਦੇਈ ਜਾਣ। ਹੁਣ ਸਰਕਾਰ ਉਸ ਰੂਪ 'ਚ ਤਾਂ ਹੈ ਨਹੀਂ, ਮਤਲਬ ਵੀ ਮੰਤਰੀ ਮੰਡਲ ਫੈਸਲਾ ਲਊਗਾ, ਚਾਹੇ ਹੈਗਾ ਮੰਤਰੀ ਮੰਡਲ, ਪਰ ਮੁੱਖ ਤੌਰ ਤੇ ਤਾਂ ਹੁਣ ਇਲੈਕਸ਼ਨ ਕਮਿਸ਼ਨ ਦੀ ਗੱਲ ਚੱਲ ਰਹੀ ਹੈ। ਸੋ ਇਸ ਕਰਕੇ ਇੱਕ ਝੋਲਾ ਪਾਓ ਪੋਲਿਟਿਕਸ ਦਾ, ਵੀ ਮੁੱਦਿਆਂ ਤੇ ਨਾ ਫੋਕਸ ਰਹੇ ਕਿਸੇ ਦੀ ਗੱਲ ਦੀ। ਤੁਸੀਂ ਦੇਖੋ ਇਹਨਾਂ ਦੇ ਦੋ ਵੱਡੇ ਹਥਿਆਰ ਸੀ ਨਾ, ਜਿਹੜਾ ਕਹਿੰਦੇ ਨੇ ਕੱਟੜ ਇਮਾਨਦਾਰ, ਇਹ ਕਹਿੰਦੇ ਸੀ ਭ੍ਰਿਸ਼ਟਾਚਾਰ ਦੋ ਗੱਲਾਂ ਤੋਂ ਬਿਨਾਂ ਖਤਮ ਹੀ ਨਹੀਂ ਹੋ ਸਕਦਾ। ਨੰਬਰ ਇੱਕ, ਸ਼ਕਤੀਸ਼ਾਲੀ ਲੋਕਪਾਲ ਜਿਹਦੀ ਆਜ਼ਾਦ ਮਸ਼ੀਨਰੀ ਹੋਵੇ, ਜਿਹੜਾ ਚਪੜਾਸੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਤੇ ਪ੍ਰਧਾਨ ਮੰਤਰੀ ਤੱਕ ਜਾਂਚ ਕਰੇ ਤੇ ਉਹ ਫੈਸਲੇ ਦੇਵੇ। ਨੰਬਰ ਦੋ, ਫੰਡਾਂ ਦੇ ਹਿਸਾਬ ਕਿਤਾਬ 'ਚ ਪਾਰਦਰਸ਼ਤਾ। ਦੋ ਨੰਬਰ 'ਚ ਜਿਹੜੇ ਫੰਡ ਦਿੰਦੇ ਸੀ ਮੁੜ ਕੇ ਆਪਦੇ ਪੱਖ ਦੀ ਨੀਤੀ ਅਪਣਾ ਲੈਂਦੇ ਆ। ਸਭ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਪਾਰਟੀ ਨੇ ਕਿਹਨੂੰ ਕਿੰਨਾ ਫੰਡ ਦਿੱਤਾ। ਇਹਨਾਂ ਨੂੰ ਪੰਜਾਹ ਲੱਖ ਦਾ ਇੱਕ ਚੈੱਕ ਮਿਲਿਆ ਸੀ ਉਦੋਂ ਪਹਿਲਾਂ, ਜਦੋਂ ਇਹ ਇਮਾਨਦਾਰ ਕਹਾਉਂਦੇ ਹੁੰਦੇ ਸੀ, ਉਹ 'ਚ ਇੱਕ ਝੋਲਾ ਵੱਡਾ ਪੈ ਗਿਆ ਸੀ। ਚਲੋ ਭਾਜਪਾ ਨੇ ਤਾਂ ਆਪਦੀ ਲੁੱਟ ਨੂੰ ਕਾਨੂੰਨੀ ਬਣਾ ਲਿਆ, ਚੋਣ ਬਾਂਡ ਦੇ ਨਾਂ ਤੇ ਵੀ ਕਿਸੇ ਨੂੰ ਪਤਾ ਨਾ ਲੱਗੇ। ਉਹ ਹੀਜ ਪਿਆਜ ਜੋ ਉਹਦਾ ਸਾਹਮਣੇ ਆ ਰਿਹਾ ਤੁਹਾਨੂੰ ਦੇਖ ਲਓ, ਉਹ ਸਭ ਤੋਂ ਵੱਡੀ ਕਰਪਸ਼ਨ ਸੀ, ਉਹ ਇਹਨਾਂ ਨੇ ਕੀਤੀ। ਪਰ ਇਹਨਾਂ ਦਾ ਹਿਸਾਬ ਕਿਤਾਬ ਕਿੱਥੇ ਗਿਆ ਜੀ? ਦੋ ਹਥਿਆਰ ਨੇ ਜਿਹੜੇ ਉਹ ਇਹਨਾਂ ਨੇ ਬਰਫ਼ ਚਲਾ ਕੇ ਰੱਖਤੇ। ਸੋ ਇਸ ਕਰਕੇ ਪੰਜਾਬ 'ਚ ਤੁਸੀਂ ਦੇਖ ਲਓ ਜੀ, ਸਰਾਰੀ ਦੀ ਜਾਂਚ ਕਮੇਟੀ ਬਣੂ ਜੀ। ਆ ਹੁਣ ਲਾਲਜੀਤ ਭੁੱਲਰ ਤੇ ਲੱਗੇ, ਸਿੰਗਲੇ ਤੇ ਲੱਗੇ ਸੀ, ਕੀ ਬਣਿਆ ਸਾਰੇ ਕਹੇ ਦਾ?
ਸਿੰਗਲੇ ਜੀ ਤਾਂ ਮਾਨ ਸਾਹਿਬ ਕਹਿੰਦੇ ਸੀ ਮੇਰੇ ਕੋਲ ਮੰਨਿਆ, ਮੇਰੇ ਕੋਲ ਆਡੀਓ ਵੀਡੀਓ ਵੀ ਆ।
ਨਹੀਂ ਗਿਆ ਕਿੱਧਰ ਫਿਰ ਉਹ ਸਾਰਾ ਕੁਝ? ਚਲਾਨ 'ਚ ਕਿਉਂ ਨਹੀਂ ਪੇਸ਼ ਹੋ ਰਿਹਾ? ਜਿਹੜੀ ਪਾਰਟੀ ਨੇ ਕਮੇਟੀ ਬਣਾਈ ਸੀ ਸਰਾਰੀ ਦੀ, ਜਦੋਂ ਕਹਿੰਦੇ ਸਰਾਰੀ ਵਾਲੀ ਗਰਾਰੀ ਫਸੀ ਹੋਈ ਆ, ਉਹ ਕਿੱਥੇ ਆ ਰਿਪੋਰਟ? ਆ ਲਾਲਜੀਤ ਭੁੱਲਰ ਤੇ ਹੁਣ ਇੱਕ ਰਿਟਾਇਰਡ ਅਫਸਰ ਨੇ ਐ ਠੋਸ ਸਬੂਤ ਲਾਏ ਨੇ। ਤੁਸੀਂ ਤਾਂ ਕਹਿੰਦੇ ਜਦੋਂ ਵੀ ਕਿਸੇ ਦਾ ਜਾਂਚ ਹੋਊ, ਦੋਸ਼ ਲੱਗੂ, ਅਸੀਂ ਜਾਂਚ ਕਰਾਵਾਂਗੇ, ਅਸੀਂ ਤਾਂ ਉਮੀਦਵਾਰ ਵੀ ਬਦਲ ਦਾਂਗੇ। ਉਹ ਖਡੂਰ ਸਾਹਿਬ ਤੋਂ ਉਮੀਦਵਾਰ ਵੀ ਆ। ਚੁੱਪੇ ਵੱਟ ਜੋ, ਮਤਲਬ ਕਿਸੇ ਗੱਲ ਬਾਰੇ ਗੱਲੇ ਨਾ ਕਰੋ। ਹੁਣ ਇਹ ਕਹਿੰਦਾ ਸੀ ਨਾ ਉਦੋਂ Kejriwal, ਕਹਿੰਦਾ ਚੁਰੰਜਾ ਹਜ਼ਾਰ ਕਰੋੜ ਜੇਬ 'ਚ ਪਾਇਆ ਹੋਇਆ ਪੰਜਾਬ ਦੇ ਭਲੇ ਲਈ, ਜਿਹਦੇ ਵਿੱਚੋਂ ਵੀਹ ਹਜ਼ਾਰ ਕਰੋੜ ਇਹ ਕਹਿੰਦਾ ਸੀ ਰੇਤੇ ਚੋਂ ਕੱਢੂ, ਚੌਂਤੀ ਹਜ਼ਾਰ ਕਹਿੰਦਾ ਕਰੋੜ ਕੱਢੂ ਮੈਂ ਟੈਂਡਰਾਂ ਚੋਂ।
ਕਹਿੰਦਾ ਮੇਰਾ ਇੱਕ ਉੱਥੇ ਪੁਲ ਦਾ ਟੈਂਡਰ ਢਾਈ ਸੌ ਕਰੋੜ ਦਾ ਸੀ, ਅਸੀਂ ਆ ਕੇ ਦੁਬਾਰੇ ਟੈਂਡਰ ਪਾਇਆ, ਡੇਢ ਸੌ ਕਰੋੜ ਚ ਬਣ ਗਿਆ, ਉਹੀ ਕੁਆਲਿਟੀ, ਉਹੀ ਸਾਰਾ ਕੁਝ। ਤੇ ਇੱਥੇ ਲਾਲਜੀਤ ਵੀ ਟੈਂਡਰਾਂ 'ਚ ਫਸ ਰਿਹਾ। ਮੈਂ ਕਹਿੰਦਾ ਸੀ ਕੁਲਦੀਪ ਧਾਲੀਵਾਲ ਸਾਡਾ ਪੁਰਾਣਾ ਮਿੱਤਰ ਰਿਹਾ, ਉਹ ਸਭ ਤੋਂ ਵੱਡਾ ਰੌਲਾ ਪੈਂਦਾ ਸੀ, ਕਹਿੰਦਾ ਸਭ ਤੋਂ ਵੱਡੀ ਕਰਪਸ਼ਨ ਪੰਚਾਇਤੀ ਵਿਭਾਗ 'ਚ ਆ, ਲੌਕਿੰਗ ਟਾਈਲਾਂ 'ਚ ਹੋਈ ਆ। ਕਹਿੰਦਾ ਬੀਡੀਓ ਤੇ ਐਮਐਲਏ ਨੇ ਆਪਣੀਆਂ ਭੱਠੀਆਂ ਲਾ ਲੀਆਂ ਤੇ ਮਹਿੰਗੀਆਂ ਇੱਟਾਂ ਲੱਗ ਗਈਆਂ, ਇੱਟਾਂ ਤਾਂ ਹੁਣ ਵੀ ਲੱਗ ਰਹੀਆਂ। ਤੁਸੀਂ ਹੁਣ ਕੋਈ ਟੈਂਡਰ ਦਿਖਾਓ ਵੀ ਦੇਖੋ ਸਰਕਾਰੀ ਟੈਂਡਰ ਪਹਿਲਾਂ ਆ ਹੁੰਦਾ ਸੀ ਆ ਮਾਮਲੇ 'ਚ, ਹੁਣ ਅਸੀਂ ਕਿੱਡਾ ਸਸਤਾ ਕਰਤਾ ਕਿ ਇਹ ਤੋਂ ਕਿੰਨਾ ਜਿਹੜੀ ਲੁੱਟ ਹੁੰਦੀ ਸੀ ਬਚਾ ਲਿਆ। ਸੋ ਇਸ ਕਰਕੇ ਇਹਨਾਂ ਕੋਲੇ ਬਦਲਵੀਂ ਗੱਲ ਦੇਣ ਦੀ ਕੋਈ ਗੱਲ ਨਹੀਂ ਹੈ, ਨਾ ਪੰਜਾਬ ਕੋਲੇ ਨਾ ਦਿੱਲੀ ਕੋਲੇ। ਹੁਣ ਇਹ ਸੁਪਰੀਮ ਕੋਰਟ ਦੇ ਵਿੱਚ ਇੱਕ ਰਿਟ ਦਾਖਲ ਹੋਈ, ਉਹਨਾਂ ਨੇ ਸਕੂਲਾਂ ਦੀ ਜਾਂਚ ਲਈ ਇੱਕ ਕਮੇਟੀ ਬਣਾਈ, ਉਹ ਜਾਂਚ ਦੀ ਰਿਪੋਰਟ ਪੜ੍ਹੋ ਤੁਸੀਂ। ਆਪਾਂ ਦਿੱਲੀ ਮਾਡਲ ਦਿੱਲੀ ਮਾਡਲ ਕਰੀ ਜਾਂਦੇ ਆ ਨਾ, ਉਹਨੇ ਪੰਦਰਾਂ ਸਕੂਲਾਂ ਦੀ ਜਾਂਚ ਕੀਤੀ, ਉਹ ਕਹਿੰਦਾ ਵੀ ਐਡਾ ਮਾੜਾ ਹਾਲ ਆ ਸਕੂਲਾਂ ਦਾ, ਤੁਸੀਂ ਸੋਚ ਨਹੀਂ ਸਕਦੇ ਵੀ ਖੋਲੇ ਬਣੇ ਹੋਏ ਨੇ, ਖੰਡਰ ਬਣੇ ਹੋਏ ਨੇ। ਇੱਕ ਅੱਧਾ ਸਕੂਲ ਵਧੀਆ ਬਣਾ ਕੇ ਫਿਰ ਉਹਦਾ ਪ੍ਰਚਾਰ ਕਰੀ ਜਾਣਾ, ਪ੍ਰਚਾਰ ਕਰੀ ਜਾਣਾ, ਉਹੀ ਕੰਮ ਇਹ ਕਰਦੇ ਆ। ਮਤਲਬ ਜਿਹੜਾ ਜਿਹੜੇ ਇਸ਼ਤਿਹਾਰਬਾਜ਼ੀ ਆ, ਤੁਸੀਂ ਦੇਖੋ ਕਹਿੰਦੇ ਸੀ ਨਾ ਪਰਾਲੀ ਦਾ ਰੌਲਾ ਪਾਉਂਦੇ ਸੀ ਪਹਿਲਾਂ ਵੀ ਪੰਜਾਬ ਤੇ ਹਰਿਆਣੇ 'ਚ ਰੌਲਾ, ਹੁਣ ਪੰਜਾਬ 'ਚ ਸਰਕਾਰ ਬਣ ਗਈ, ਰੌਲਾ ਤਾਂ ਪਾ ਨਹੀਂ ਸਕਦੇ। ਉਦੋਂ ਇਹਨਾਂ ਨੇ ਪਤਾ ਨਹੀਂ ਚਾਲੀ ਲੱਖ ਦੀ ਇੱਕ ਦਵਾਈ ਕੱਢੀ ਸੀ, ਕਹਿੰਦੇ ਇਹ ਖਾਦ ਬਣਾ ਦਿੰਦੀ ਆ, ਕਿੱਧਰ ਗਈ ਉਹ ਦਵਾਈ? ਉਹ ਤੇ ਚਾਲੀ ਕਰੋੜ ਇਸ਼ਤਿਹਾਰ ਦੇ ਇਸ਼ਤਿਹਾਰਬਾਜ਼ੀ ਦੇ ਖਰਚ ਤੇ। ਸੋ ਇਸ ਕਰਕੇ ਇਹ ਜਿੱਦੀ ਆ, ਮਤਲਬ ਜਿਹਨੂੰ ਤੁਸੀਂ ਕਹਿ ਦੋ, ਉਹ ਤਾਂ ਕਹਿੰਦੇ ਨੇ ਵੀ ਇਹ ਝੁਕਦਾ ਨਹੀਂ, ਅਸਲ 'ਚ ਇਹ ਬੰਦਾ ਜਿੱਦੀ ਆ। ਤੁਸੀਂ ਦੇਖੋ ਜਿੰਨੇ ਬੰਦੇ ਇਹਨਾਂ ਨੇ ਕੱਢੇ ਨੇ ਪਾਰਟੀ ਚੋਂ, ਸਾਰੀ ਲੀਡਰਸ਼ਿਪ ਰਹਿਤ ਕਰਤੀ। ਆਮ ਆਦਮੀ ਪਾਰਟੀ ਦਿੱਲੀ ਵੀ, ਪੰਜਾਬ ਆਮ ਆਦਮੀ ਪਾਰਟੀ ਇੱਥੇ ਵੀ ਰਹਿਤ ਕਰਤੀ, ਬੰਦਾ ਨਹੀਂ ਲੱਭਦਾ ਕੋਈ, ਹੁਣ ਦੂਜੀਆਂ ਪਾਰਟੀਆਂ ਚੋਂ ਲਿਆ ਰਹੇ ਨੇ। ਉਹ ਸਾਰੇ ਬੰਦੇ ਜ਼ੋਰ ਲਾਉਂਦੇ ਰਹੇ ਵੀ ਅਸੀਂ Kejriwal ਨਾਲ ਗੱਲ ਕਰਨੀ ਆ। ਖੈਰਾ ਤਾਂ ਅੜਿਆ ਰਿਹਾ, ਚਾਹੇ ਛੋਟੇਪੁਰ ਲਾ ਲਓ, ਸ਼ਾਂਤੀ ਭੂਸ਼ਣ ਲਾ ਲਓ ਤੇ ਆਪਣਾ ਜਾਦਵ ਲਾ ਲਓ, ਜੋਗਿੰਦਰ ਜਾਦਵ, ਕਿਸੇ ਨਾਲ ਈਵਨ ਇਹਨਾਂ ਦਾ ਉਹ ਕਵੀ ਸੀ ਜਿਹੜਾ ਜਿਹੜਾ ਇਹਦਾ ਸੱਜਾ ਹੱਥ ਸੀ, ਉਹ ਵੀ ਕਿਸੇ ਨਾਲ ਇਹ ਮੁੜ ਕੇ ਗੱਲ ਨਹੀਂ ਕਰਦਾ। ਹੁਣ ਵੀ ਬਸ ਇਹਦੀ ਜਿੱਦ ਆ ਵੀ ਮੈਂ ਤਾਂ ਉੱਥੋਂ ਸਰਕਾਰ ਚਲਾਊਂ। ਦੇਖੋ ਜੀ ਉਹਦੇ ਪੰਗੇ ਤਾਂ ਪੈਣਗੇ, ਪਰ ਇਹਦਾ ਸਭ ਤੋਂ ਵੱਡਾ ਨੁਕਸਾਨ ਇੰਡੀਆ ਗੱਠਜੋੜ ਨੂੰ ਇਹ ਆ। ਮੈਂ ਕਹਿੰਦਾ ਲੜਾਈ ਲੜੇ ਆਮ ਆਦਮੀ ਪਾਰਟੀ ਲੜੇ, ਪਰ ਉਹ ਤੋਂ ਧਿਆਨ ਹਟਾ ਕੇ ਲੜਾਈ ਤੋਂ ਸਿਰਫ ਇਹ ਸਰਕਾਰ ਤੋੜੂ, ਰਾਸ਼ਟਰਪਤੀ ਰਾਜ ਲੱਗੂ, ਇਹ ਤੇ ਹੋ ਜਾਣਾ। ਮੇਰੇ ਲਈ ਇਹ ਲੱਗਦਾ ਵੀ ਇਹ ਇੱਕ ਹਿਸਾਬ ਨਾਲ ਬੀਜੇਪੀ ਨੂੰ ਫਾਇਦਾ ਦੇਣ ਵਾਲੀ ਗੱਲ ਆ।
ਅੱਛਾ ਮਾਲੀ ਸਾਹਿਬ, ਇੱਕ ਸਵਾਲ ਬੜਾ ਉੱਠ ਰਿਹਾ, ਬੜੀ ਚਰਚਾ ਜਿਹਦੀ ਜਿਨ੍ਹਾਂ ਦੀ ਹੋ ਰਹੀ ਆ, ਕਿਸੇ ਵੇਲੇ ਪੰਜਾਬ ਦੇ ਵਿੱਚ ਪੱਕੇ ਡੇਰੇ ਸੀ ਰਾਘਵ ਚੱਢਾ ਦੇ, ਤੇ ਹੁਣ ਕਿਸੇ ਸੀਨ ਦੇ ਵਿੱਚ ਹੀ ਨਹੀਂ ਆਉਂਦੇ। ਕਹਿੰਦੇ Kejriwal ਦੇ ਸਭ ਤੋਂ ਖਾਸ ਮੰਨੇ ਜਾਂਦੇ, ਕਿਸੇ ਵੇਲੇ ਪੰਜਾਬ ਦੇ ਵਿੱਚ ਉਹਨਾਂ ਨੂੰ ਸੁਪਰ ਸੀਐਮ ਕਿਹਾ ਜਾਂਦਾ ਸੀ, ਤੇ ਰਾਘਵ ਚੱਢਾ ਦਾ ਕਹਿੰਦੇ ਹਜੇ ਤੱਕ ਕੋਈ ਸਟੇਟਮੈਂਟ ਨਹੀਂ ਹੈ Kejriwal ਬਾਰੇ।
ਦੇਖੋ, ਜਦੋਂ ਗੱਲ ਸ਼ੁਰੂ ਹੋਈ ਹੈ ਨਾ, ਉਦੋਂ ਮੈਂ ਕਹਿੰਦਾ ਸੀ ਵੀ ਦਿੱਲੀ ਦਾ ਧਾੜਵੀ ਗੈਂਗ ਆ ਗਿਆ, ਜਿਹਨੇ ਪੰਜਾਬ ਦੀ ਸਿਆਸਤ ਤੇ ਆ ਕੇ ਕਬਜ਼ਾ ਕਰ ਲਿਆ। ਇਹਨਾਂ ਨੇ ਸਾਰੇ ਕਾਸੇ ਨੂੰ ਆਪਣੀ ਮੁੱਠੀ 'ਚ ਲੈ ਲਿਆ ਸੀ। ਉਦੋਂ ਬਾਅਦ ਸਰਕਾਰ ਬਣ ਗਈ, ਟਿਕਟਾਂ ਕਿਵੇਂ ਦਿੱਤੀਆਂ ਤੁਹਾਨੂੰ ਉਹ ਵੀ ਪਤਾ, ਸਰਕਾਰ ਚਲਾਉਣ ਵੇਲੇ ਵੀ ਤੁਹਾਨੂੰ ਪਤਾ, ਮਤਲਬ ਕਿਵੇਂ ਆ ਕੇ ਦਾਬੇ ਮਾਰੇ ਉਹਨਾਂ ਨੇ ਐਮਐਲਏ ਨੂੰ ਜਾਂ ਹੋਰਾਂ ਨੂੰ ਕੋਈ ਦਖਲ ਨਹੀਂ ਦੇਣਾ। ਸੱਤ ਰਾਜ ਸਭਾ ਸੀਟਾਂ ਲੁੱਟ ਕੇ ਲੈ ਗਏ। ਰਾਜ ਸਭਾ 'ਚ ਜਿਹੜੇ ਬੰਦੇ ਚੁਣੇ, ਮੈਨੂੰ ਦੱਸੋ ਜੀ ਉਹਨਾਂ ਦਾ ਪੰਜਾਬ ਲਈ ਕੀ ਕੰਟਰੀਬਿਊਸ਼ਨ ਆ, ਜਾਂ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਦੇ ਕੀ ਥਾਂ? ਜਿਹੜੇ ਬੰਦਿਆਂ ਨੇ Kejriwal ਦਾ ਸਾਥ ਦਿੱਤਾ, ਉਹਦਾ ਸਾਰਾ ਜੋ ਡਰਾਮੇਬਾਜ਼ੀ ਦੇ ਵਿੱਚ ਸੀ ਉਹ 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 ਲੈ ਲਏ ਸਾਰੇ, ਦੂਜੇ ਟਿਕਟਾਂ ਵੇਚਤੀਆਂ, ਚਾਹੇ ਉਹ ਸਾਨੀਆਂ ਚਾਹੇ ਇਹ ਆ। ਚਰਚਾ ਤਾਂ ਇਹੀ ਚੱਲਦੀ ਆ ਨਾ ਜੀ, ਤੱਥ ਚਾਹੇ ਸਾਹਮਣੇ ਨਹੀਂ ਆਏ। ਜਿਹੜੇ ਬੰਦੇ ਬਾਈ ਜੀ ਇਸ ਰੂਪ 'ਚ ਚੁਣੇ ਗਏ ਨੇ, ਉਹਨਾਂ ਨੇ ਕੋਈ ਇਹ ਜ਼ਿੰਮੇਵਾਰੀ ਥੋੜ੍ਹਾ ਨਿਭਾਉਣੀ ਆ ਵੀ ਅਸੀਂ ਸਿਆਸੀ ਜ਼ਿੰਮੇਵਾਰੀ ਨਿਭਾਉਣੀ ਆ। ਪੰਜਾਬ ਦੇ ਰਾਜ ਸਭਾ ਮੈਂਬਰ ਅੱਜ ਤੱਕ ਪੰਜਾਬ ਬਾਰੇ ਕੀ ਬੋਲੇ ਨੇ, ਮੈਨੂੰ ਇਹ ਦੱਸੋ ਜੀ। ਹੁਣ ਜਦੋਂ Kejriwal ਦੀ ਗ੍ਰਿਫਤਾਰੀ ਆ, ਇਹ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਫਿਰ ਡਰਦੇ ਬਹੁਤ ਨੇ। ਹੁਣ ਲਵਲੀ ਯੂਨੀਵਰਸਿਟੀ ਇੱਕ ਸਿੱਖਿਆ ਮਾਫੀਆ, ਤੇ ਜਿਹੜਾ ਲੁਧਿਆਣੇ ਵਾਲਾ ਉਹ ਆ, ਉਹ ਪੂਰਾ ਰਿਐਲਿਟੀ ਵਾਲਾ ਉਧਰਲੇ ਪਾਸੇ ਚੱਲਿਆ ਹੋਇਆ, ਤੁਹਾਨੂੰ ਪਤਾ। ਭਜੀ ਆ ਜਿਹੜਾ, ਉਹ ਤਾਂ ਕਹਿੰਦਾ ਮੈਂ ਤਾਂ ਰਾਮ ਮੰਦਰ ਜਾਊਂ, ਜਿਹਨੇ ਕਰਨਾ ਮੇਰਾ ਜੋ ਕੁਛ ਮਰਜ਼ੀ ਕਰ ਲੇ ਜੀ, ਤੁਹਾਡੇ ਸਾਹਮਣੇ ਉਹ ਕਹਿੰਦਾ। ਮਾੜਾ ਮੋਟਾ ਜੇ ਇੱਕ ਦੋ ਵਾਰ ਬੋਲਿਆ, ਸੰਤ ਸੀਚੇਵਾਲ ਬੋਲਿਆ, Kejriwal ਦੀ ਗ੍ਰਿਫਤਾਰੀ ਮੌਕੇ ਸਾਰੇ ਸਲਿੱਪ ਕੱਢ ਗਏ। ਕਿਉਂਕਿ ਜਦੋਂ ਲੜਨਾ ਪੈਂਦਾ ਨਾ ਰਟੌਲ ਜੀ, ਲੜਾਈ ਬੇਖੌਫ ਹੋ ਕੇ ਲੜੀ ਜਾਂਦੀ ਆ, ਜਿੱਤ ਹੋਵੇ ਜੇ ਹਾਰ। ਜਦੋਂ ਤੁਸੀਂ ਬੇਖੌਫ ਹੋ ਕੇ ਲੜਦੇ ਹੋ ਨਾ, ਤੁਹਾਡੀ ਹਾਰ ਦੇ ਵਿੱਚ ਵੀ ਜਿੱਤ ਦੇ ਨਿਸ਼ਾਨ ਪਏ ਹੁੰਦੇ ਨੇ। ਬਾਈ ਜੀ, ਮੈਂ ਦੋ ਸਿੱਖਿਆ ਮੰਤਰੀਆਂ ਨਾਲ ਲੜਾਈ ਲੜੀ ਆ, ਅਧਿਆਪਕ ਹੁੰਦੇ ਹੋਏ, ਸਕੂਲ ਮਾਸਟਰ ਹੁੰਦੇ ਹੋਏ, ਤੇ ਦੋਹੇ ਲੜਾਈਆਂ ਜਿੱਤੀਆਂ ਨੇ। ਸੋ ਇਸ ਕਰਕੇ ਬੇਖੌਫ ਨਹੀਂ ਹੈਗੇ ਇਹ। ਮਤਲਬ ਜਿਹਨੇ ਵਪਾਰ ਧੰਦਾ ਬਣਾਇਆ ਹੋਇਆ, ਜਿਹਦੇ ਸੱਤ ਬੰਦਿਆਂ ਦੀ ਤੁਸੀਂ ਉਮਰ ਭਰ ਦੀਆਂ ਰੋਟੀਆਂ ਦਾ ਇੰਤਜ਼ਾਮ ਕਰਤਾ, ਪੈਨਸ਼ਨ ਦਾ ਇੰਤਜ਼ਾਮ ਕਰਤਾ, ਉਹ ਸਿਆਸੀ ਲੜਾਈ ਕਿੱਥੋਂ ਲੜਨਗੇ? ਸੋ ਸਾਰੇ ਸਲਿੱਪ ਕੱਢ ਗਏ ਰਾਜ ਸਭਾ ਮੈਂਬਰ। ਤੇ ਪੰਜਾਬ ਵਾਲੇ ਬਾਨਵੇਂ ਨੇ ਜਿਹੜੇ, ਉਹ ਕੀ ਕਰਦੇ ਨੇ, ਤੁਸੀਂ ਉਹਨਾਂ ਦੇ ਵੀ ਦੇਖ ਲਓ, ਕਿਉਂਕਿ ਸਾਰੇ ਸਾਰਿਆਂ ਨੂੰ ਪਤਾ ਵੀ ਗੱਲ ਕਿੱਥੋਂ ਚੱਲਦੀ ਹੈ, ਕਿੱਥੋਂ ਖੜਕਦੀ ਹੈ। ਸੋ ਇਸ ਕਰਕੇ ਬੁਨਿਆਦੀ ਤੌਰ ਤੇ ਨਵੇਂ ਬੰਦਿਆਂ ਦਾ ਆਉਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਤੁਹਾਡਾ ਰਵੱਈਆ ਜਿਹੜਾ ਗੈਰ ਸਿਆਸੀ ਬਣ ਜਾਣਾ, ਆਪਦੇ ਆਪ ਨੂੰ ਬਚਾਉਣ ਦਾ ਲੱਗਣ ਲੱਗ ਜਾਣਾ, ਇਹੀ ਨਹੀਂ ਗੱਲ ਇਹਨਾਂ ਤੋਂ ਮੁੱਕਦੀ, ਸਾਡੇ ਬੰਦਿਆਂ ਨੂੰ ਤੋੜ ਰਹੇ ਨੇ, ਸਾਡੇ ਬੰਦਿਆਂ ਨੂੰ ਤੋੜ ਰਹੇ ਨੇ। ਐਂ ਕਿ ਕੋਈ ਕਿਸੇ ਨੂੰ ਕਿਵੇਂ ਤੋੜ ਲੂ ਜੀ? ਲੈ ਮੈਨੂੰ ਬਦਲਾ ਕੇ ਦਿਖਾ ਦਿਓ ਨਾ। ਮੈਨੂੰ ਇੱਕ ਬੜੇ ਸੀਨੀਅਰ ਬੰਦੇ ਨੇ ਗੱਲ ਕੀਤੀ, ਉਹ ਕਿਤੇ ਵੱਡੇ ਬੰਦੇ ਬੈਠੇ ਸੀ, ਉਹ ਕਹਿੰਦੇ ਯਾਰ ਸਿੱਧੂ ਨੂੰ ਖਰੀਦ ਲਿਆ, ਸਿੱਧੂ ਨੇ ਖਰੀਦ ਲਿਆ ਮਾਲੀ ਨੂੰ। ਉਹ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਤਾਂ ਸਿੱਧੂ ਤੋਂ ਸੈਂਕੜੇ ਹਜ਼ਾਰਾਂ ਗੁਣਾ ਵੱਧ ਹੋ, ਤੁਸੀਂ ਖਰੀਦ ਕੇ ਦਿਖਾ ਦਿਓ। ਉਹ ਕਹਿੰਦਾ ਮੈਂ ਮਾਲੀ ਨਾਲ ਕਿਸੇ ਗੱਲ ਨਾਲ ਸਹਿਮਤ ਨਹੀਂ, ਹਾਲਾਂਕਿ ਮੇਰਾ ਵਿਰੋਧੀ ਆ, ਪਰ ਕਹਿੰਦਾ ਮੈਂ ਉੱਥੇ ਕਿਹਾ ਵੀ ਮਾਲੀ ਨੂੰ ਖਰੀਦਿਆ ਨਹੀਂ ਜਾ ਸਕਦਾ। ਹਾਂ, ਉਹਦੇ ਵਿਚਾਰ ਬਦਲ ਸਕਦੇ ਨੇ, ਬਦਲਦੇ ਰਹਿੰਦੇ ਨੇ। ਸੋ ਇਹ ਇਹ ਡਰੀ ਕਿਉਂ ਜਾਂਦੇ ਨੇ? ਸਾਡੀ ਸਰਕਾਰ ਤੋੜ ਰਹੇ ਨੇ, ਸਾਡੇ ਬੰਦਿਆਂ ਨੂੰ ਤੋੜ ਰਹੇ। ਤੁਸੀਂ ਤਾਂ ਕਹਿੰਦੇ ਵੀ ਸਾਡੇ ਬੰਦੇ ਇੰਨੇ ਇੱਟ ਵਰਗੇ ਨਹੀਂ, ਪਰਵਾਹ ਨਹੀਂ ਕਿਸੇ ਦੀ ਕਰਦੇ।
ਇਹ ਜਿਵੇਂ ਕਹਿੰਦੇ ਥੋਥਾ ਚਣਾ ਬਾਜੇ ਘਣਾ ਵਾਲੀ ਗੱਲ ਆ, ਐਕਸਪੋਜ਼ ਹੋਈ ਜਾਂਦੇ ਨੇ ਸਾਰੇ।
ਜਿਸ ਤਰ੍ਹਾਂ ਸ਼ੀਤਲ ਅੰਗੁਰਾਲ ਜਲੰਧਰ ਵਾਲੇ ਜਿਹੜੇ ਐਮ ਐਲ ਏ ਸੀ, ਉਹਨਾਂ ਨੇ ਵੀ ਤਾਂ ਇਲਜ਼ਾਮ ਲਾਏ ਸੀ ਇਹ ਬਾਅਦ ਦੇ ਵਿੱਚ, ਕਹਿੰਦੇ ਹਰਪਾਲ ਚੀਮਾ ਦੀ ਕੋਠੀ ਬੁਲਾ ਕੇ ਸਾਨੂੰ ਸਾਰੀ ਸਕ੍ਰਿਪਟ ਦਿੱਤੀ ਕਿ ਕੀ ਕੀ ਕਹਿਣਾ, ਕਦੋਂ ਕਦੋਂ, ਕਿੱਥੇ ਕਿੱਥੇ ਕੀ ਲਿਖਾਉਣਾ ਤੁਸੀਂ ਕੰਪਲੇਂਟ ਦੇ ਵਿੱਚ।
ਦੇਖੋ, ਇਹ ਉਦੋਂ ਵੀ ਦੀਂਹਦਾ ਸੀ ਵੀ ਇਹ ਡਰਾਮੇਬਾਜ਼ੀ ਕਰ ਰਹੇ ਨੇ। ਹੁਣ ਉਹਨਾਂ ਬੰਦਿਆਂ ਨੇ, ਉਹ ਕਹਿੰਦੇ ਸੀ ਗੁਰਦੁਆਰੇ ਚੱਲਦੇ ਸਹੁੰ ਖਾਂਦੇ ਆ, ਇਹ ਆ ਕੇ ਦੱਸਣ ਵੀ ਕੀ ਐ ਆਪਰੇਸ਼ਨ ਲੋਟਸ ਨਹੀਂ ਹੋਇਆ ਸੀ। ਇਹ ਕੋਈ ਛੋਟੀ ਗੱਲ ਆ ਵੀ ਤੁਹਾਡੇ ਇੰਨੇ ਮੰਤਰੀ ਜਾ ਕੇ ਡੀਜੀਪੀ ਨੂੰ ਸ਼ਿਕਾਇਤ ਦਿੰਦੇ ਨੇ, ਮੁੜ ਕੇ ਉਹ ਸ਼ਿਕਾਇਤ ਰੁਲ ਜਾਂਦੀ ਹੈ, ਪਤਾ ਨਹੀਂ ਲੱਗਦਾ ਵੀ ਉਹਦਾ ਕੀ ਬਣਿਆ। ਜਿਵੇਂ ਸਰਾਰੀ ਦੀ ਇਨਕੁਆਇਰੀ ਰੁਲ ਗਈ, ਸਿੰਗਲੇ ਦਾ ਕੇਸ ਰੁਲ ਗਿਆ, ਆ ਹੁਣ ਲਾਲਜੀਤ ਬਾਰੇ ਚੁੱਪ ਵੱਟ ਲਈ। ਸੋ ਇਸ ਕਰਕੇ ਇਹ ਸਿਆਸਤ ਦੇ ਵਿੱਚ ਅੱਗੇ ਨਹੀਂ ਵਧਿਆ ਜਾ ਸਕਦਾ ਹੁੰਦਾ। ਸੋ ਇਹ ਇਸ ਕਰਕੇ ਫਰਾਡ ਸੀ ਇਹਨਾਂ ਦਾ, ਦਿੱਲੀ ਵੀ ਫਰਾਡ ਸੀ। ਹੁਣ ਭਾਜਪਾ ਵਾਲਿਆਂ ਨੇ ਸ਼ਿਕਾਇਤ ਦਰਜ ਕਰਾਈ ਆ, ਮਾਣਹਾਨੀ ਦਾ ਨੋਟਿਸ ਦਿੱਤਾ ਵੀ ਇਹ ਕਹਿੰਦੇ ਆ ਜੀ ਸਾਨੂੰ ਫਲਾਣੇ ਨੰਬਰ ਤੋਂ ਆਈ। ਹੁਣ ਇੱਥੇ ਵਾਲੇ ਨੇ ਤੇ ਇਹ ਵੀ ਦੱਸਤਾ ਵੀ ਉਹ ਕਿਹੜਾ ਨੰਬਰ ਸੀ ਤੇ ਕਿਹਦਾ ਸੀ, ਅਸੀਂ ਉਸ ਤਰ੍ਹਾਂ ਬੋਲੇ। ਸੋ ਇਹ ਜੁਮਲੇਬਾਜ਼ ਸਿਆਸਤ ਆ, ਜਿਵੇਂ ਕਿਸੇ ਗੱਲ ਦੀ ਜਵਾਬਦੇਹੀ ਮੋਦੀ ਨਹੀਂ ਕਰਦਾ, ਇਸੇ ਤਰ੍ਹਾਂ ਭਗਵੰਤ ਮਾਨ। ਮੈਂ ਕਹਿੰਦਾ ਚਲ ਮੋਦੀ ਤਾਂ ਇੱਕ ਪੱਖੋਂ ਸਿਆਣਾ ਕਹਿ ਸਕਦੇ ਆਪਾਂ, ਚਲੋ ਮੰਨ ਲਓ ਉਹਨੇ ਚਾਰ ਸੌ ਤੋਂ ਪਾਰ ਕਿਹਾ, ਇੱਕ ਸੌ ਪੰਤਾਲੀ ਤਾਂ ਵਿਰੋਧੀਆਂ ਨੂੰ ਛੱਡੀਆਂ, ਇਹ ਤਾਂ ਇੱਕ ਵੀ ਨਹੀਂ ਛੱਡਦਾ। ਕਹਿੰਦਾ ਤੇਰਾਂ ਜ਼ੀਰੋ ਪਲੱਸ ਇੱਕ, ਇੱਕ ਤਾਂ ਗਈ ਚਲੋ ਚੰਡੀਗੜ੍ਹ ਵਾਲੀ, ਹੁਣ ਵੀ ਕਹੀ ਜਾਂਦਾ ਤੇਰਾਂ ਜਿੱਤਾਂਗੇ। ਇਹਦਾ ਮਤਲਬ ਸਾਰੀ ਪਹੁੰਚ ਉਹੀ ਆ ਮੋਦੀ ਵਾਲੀ ਵੀ ਵਿਰੋਧੀ ਧਿਰ ਨਹੀਂ ਅਸੀਂ ਰਹਿਣ ਦੇਣੀ। ਤੇ ਇੱਥੇ ਵੀ ਜਿਹੜਾ ਕਹਿੰਦਾ ਸਵਾਲ ਪੁੱਛਣ ਵਾਲਾ ਤੇ ਲੋਕਾਂ ਨੂੰ ਵਿਧਾਨ ਸਭਾ 'ਚ ਕਹਿੰਦਾ ਮੈਂ ਨਹੀਂ ਤੁਹਾਡੇ ਸਵਾਲਾਂ ਦਾ ਜਵਾਬ ਦੇਣਾ, ਲੋਕਾਂ ਨੂੰ ਜਾ ਕੇ ਕਹਿੰਦਾ ਕੋਈ ਸਵਾਲ ਦਾ ਕਿਸੇ ਦਾ ਜਵਾਬ ਦੇਣ ਦੀ ਲੋੜ ਨਹੀਂ, ਮੈਨੂੰ ਕਹਿੰਦਾ ਸਾਰਾ ਕੁਝ ਪਤਾ। ਜਦੋਂ ਇਹ ਕਹਿੰਦਾ ਮੈਨੂੰ ਸਾਰਾ ਕੁਝ ਪਤਾ, ਉਹਦੀ ਤੁਸੀਂ ਇਹ ਦੇਖ ਲਓ ਇਹਦੀ ਫੂਕ ਨਿਕਲ ਜਾਂਦੀ ਹੈ। ਖਹਿਰਾ ਸਾਹਿਬ ਨੂੰ ਇਹਨੇ ਉਲਝਾਇਆ ਮਿੱਥ ਕੇ, ਦੋ ਸੌ ਪੰਦਰਾਂ ਦੋ ਹਜ਼ਾਰ ਪੰਦਰਾਂ ਦਾ ਕੇਸ ਆ, ਬਾਦਲ ਸਾਹਿਬ ਵੇਲੇ ਦਾ ਕੇਸ ਆ, ਜੋ ਫੋਨ ਕਾਲਾਂ ਨੇ ਸਾਰੀਆਂ ਉਦੋਂ ਰਿਕਾਰਡ ਤੇ ਆਈਆਂ ਹੋਈਆਂ ਨੇ। ਬਾਦਲ ਸਾਹਿਬ ਕਹਿੰਦੇ ਨਹੀਂ ਵੀ ਉਹ ਉਹਦਾ ਬਣਦਾ ਨਹੀਂ, ਉਲਝਾਇਆ ਨਹੀਂ। ਕੈਪਟਨ ਨੇ ਵੀ ਨਹੀਂ ਉਲਝਾਇਆ ਉਹ। ਪਰ ਜਦੋਂ ਉਹਨੇ ਰਾਣਾ ਠੋਕਿਆ ਰੇਤੇ ਦੀ ਖੱਡ ਦੇ ਵਿੱਚ, ਮੰਤਰੀ ਪਣੇ ਤੋਂ ਅਸਤੀਫਾ ਦੇਣਾ ਪਿਆ, ਫੈਸਲਾ ਹੋਇਆ ਹੋਇਆ ਕੇਸ ਦੇ ਵਿੱਚ ਉਹਨੇ ਫਸਾ ਲਿਆ। ਇਹਨਾਂ ਦਾ ਲੀਡਰ ਸੀ ਉਹ, ਇਹ ਸਾਰੇ ਲੜਦੇ ਰਹੇ ਉਹਦੇ ਖਿਲਾਫ ਵੀ ਇਹ ਝੂਠਾ ਜੀ, ਇਹ ਆ ਜੀ, ਉਹ ਆ ਜੀ। ਪਰ ਹੁਣ ਉਸੇ ਕੇਸ ਤਰ੍ਹਾਂ ਉਹਨੂੰ ਫੇਰ ਫੜ ਲਿਆ। ਫੜ ਕੇ Kejriwal ਨੇ ਬਿਆਨ ਦਿੱਤਾ। ਪਹਿਲਾਂ ਤਾਂ ਤੁਹਾਨੂੰ ਪਤਾ ਚਿੱਟੇ ਦਾ ਸਰਦਾਰ ਕਿਹਨੂੰ ਕਹਿੰਦੇ ਹੁੰਦੇ ਸੀ, ਸਾਰੇ ਪੰਜਾਬ 'ਚ ਬੋਰਡ ਲਵਾਏ ਸੀ, ਸੰਜੇ ਸਿੰਘ ਤੋਂ ਬਿਨਾਂ ਮਾਫੀ ਮੰਗੀ ਨਾ, ਕਿੰਨਿਆਂ ਤੋਂ ਮਾਫੀਆਂ ਮੰਗੀਆਂ। ਫੇਰ ਹੁਣ ਸੁਪਰੀਮ ਕੋਰਟ 'ਚ ਚਲਿਆ ਗਿਆ ਖਹਿਰੇ ਦਾ ਕੇਸ। ਜਿਵੇਂ ਪੰਜਾਬੀ 'ਚ ਕਹਿੰਦੇ ਹੁੰਦੇ ਆ ਨਾ, ਕੱਛੇ 'ਚ ਮੂਤ ਗਏ, ਹੱਥੇ ਖੜੇ ਕਰਕੇ ਕਹਿੰਦੇ ਹਾਲੇ ਨਹੀਂ ਅਸੀਂ ਕੇਸ ਨੂੰ ਅੱਗੇ ਵਧਾਉਂਦੇ। ਮਤਲਬ ਠੀਕ ਆ, ਅਕਾਲੀ ਇਹਨੂੰ ਦੂਜੇ ਲੋਟ ਪ੍ਰਚਾਰ ਦੇ ਨੇ ਵੀ ਸਮਝੌਤਾ ਹੋ ਗਿਆ। ਖਹਿਰਾ ਸਮਝੌਤਾ ਕਰ ਸਕਦਾ? ਅੱਜ ਤੱਕ ਉਹਨੇ ਕਿਸੇ ਨਾਲ ਐ ਸਮਝੌਤਾ ਕੀਤਾ? ਜਿਹਦੇ ਨਾਲ ਲੜਿਆ, ਚਾਹੇ ਰਾਣੇ ਨਾਲ ਲੜਿਆ, ਚਾਹੇ Kejriwal ਨਾਲ ਲੜਿਆ, ਹੁਣ ਭਗਵੰਤ ਮਾਨ ਨਾਲ ਲੜਿਆ, ਤੇ ਹੁਣ ਇਹਦੇ ਨਾਲ ਸੰਗਰੂਰ ਜਾ ਕੇ ਵੀ ਲੜੂ ਉਹ। ਅਸਲ 'ਚ ਇਹ ਆ ਵੀ ਇਹ ਕੱਚੀ ਮਿੱਟੀ ਦੇ ਪੈਰਾਂ ਵਾਲੇ ਦਿਓ ਨੇ, ਜਦੋਂ ਫਸ ਜਾਂਦੇ ਨੇ ਸਲਿੱਪ ਕੱਢ ਜਾਂਦੇ ਨੇ। ਸੋ ਇਹ ਜਿਹਾ ਸਾਰਾ ਕਾਰ ਵਿਹਾਰ ਹੈ ਇਹ ਸਰਕਾਰ ਦਾ। ਤੇ ਬਾਕੀ ਦੇਖੋ ਠੀਕ ਆ, ਤਾਣਾ ਬਾਣਾ ਉਲਝਿਆ ਹੋਇਆ ਪੰਜਾਬ 'ਚ ਚੋਣ ਦਾ, ਪਰ ਮੈਨੂੰ ਇੱਕ ਗੱਲ ਲੱਗਦੀ ਹੈ ਰਟੋਲ ਸਾਹਿਬ, ਲੋਕ ਪੰਜਾਬ ਦੇ ਇੱਕ ਪੱਖੋਂ ਬਹੁਤ ਸਿਆਣੇ ਨੇ। ਆਖਰ ਦੇ ਵਿੱਚ ਜਦੋਂ ਸਾਰਾ ਆਲਾ ਦੁਆਲਾ ਦੇਖ ਕੇ ਘੰਟੀ ਖੜਕਾਉਂਦੇ ਨੇ ਨਾ, ਫਿਰ ਇੱਕ ਨੱਕੇ ਥਾਈਂ ਕੱਢ ਦਿੰਦੇ ਨੇ।
ਤੁਹਾਨੂੰ ਲੱਗਦਾ ਕਿ ਕੱਢ ਦੇਣਗੇ?
ਬਾਨਵੇਂ ਬਾਨਵੇਂ ਉਹਨਾਂ ਨੇ ਕਿਉਂ ਦਿੱਤੇ? ਦੇਖੋ, ਉਹਨਾਂ ਦੀ ਸਿੱਧੂ ਤੇ ਆਸ ਸੀ, ਉਹਨਾਂ ਨੂੰ ਇਹ ਸੀ ਕਾਂਗਰਸ 'ਚ ਬਦਲਾਅ ਹੋਊਗਾ। ਅਕਾਲੀਆਂ ਨੇ ਤੇ ਇਹਨਾਂ ਨੂੰ ਐਂ ਸੀ ਆਪ ਕਿਹੜਾ ਹੁੰਦੀ ਆ ਵੀ ਤੂੰ ਨਹੀਂ ਆ ਜਾਏਗਾ ਮੈਂ ਆ ਜਾਂਗੇ, ਉੱਤਰ ਕਾਟੋ ਮੈਂ ਚੜ੍ਹਨਾ, ਰਗੜ ਕੇ ਰੱਖਤੇ। ਜਦੋਂ ਉਹਨਾਂ ਨੇ ਦੇਖਿਆ ਭਗਵੰਤ ਮਾਨ ਉਹੀ ਚੁਟਕਲੇ ਸੁਣਾਉਂਦਾ, ਸੰਗਰੂਰ ਨਾਲ ਦੀ ਨਾਲ ਰਗੜ ਕੇ ਰੱਖਤਾ। ਹੁਣ ਬਾਈ ਜੀ ਲੋਕਾਂ ਨੇ ਆਖਰ 'ਚ ਇਹੋ ਜਿਹਾ ਫੈਸਲਾ, ਪਹਿਲੀ ਇੱਕ ਗੱਲ ਤਾਂ ਪੱਕੀ ਆ, ਪਹਿਲੀ ਤਾਂ ਐਤਕੀ ਨਾ ਦਲ ਬਦਲੂਆਂ ਦੀ ਦੁੜੱਕੀ ਲਵਾਉਣਗੇ ਲੋਕ। ਆਖਰ 'ਚ ਆ ਕੇ ਇਹਨਾਂ ਨੇ ਇੱਕ ਇਹੋ ਜਿਹਾ ਫੈਸਲਾ ਲੈਣਾ ਸਮੂਹਕ ਸਿਆਣਪ ਵਾਲਾ, ਸਾਰੇ ਕਹਿ ਦੇਣਗੇ ਵੀ ਪੰਜਾਬ ਨੇ ਐਤਕੀ ਵੀ ਐਤਕੀ ਵੀ ਕਮਾਲ ਕਰਤੀ। ਸੋ ਇਸ ਕਰਕੇ ਏਜੰਡਾ ਇਹ ਤਾਂ ਕਾਂਗਰਸ, ਪੰਜਾਬ ਕਾਂਗਰਸ ਦਾ ਦੁਖਾਂਤ ਆ ਨਾ, ਨਾ ਤਾਂ ਇਹ ਰਾਹੁਲ ਦੇ ਏਜੰਡੇ ਵੱਲ ਗੱਲ ਕਰਦੀ ਆ। ਇਹ ਤਾਂ ਹੁਣ ਧਰਮਵੀਰ ਗਾਂਧੀ ਵਰਗੇ ਆਏ ਨੇ ਜਿਹੜੇ ਮਤਲਬ ਉਸ ਏਜੰਡੇ ਦੇ ਲੰਮੇ ਸਮੇਂ ਤੋਂ ਮਤਲਬ ਪੈਰਵੀ ਕਰਦੇ ਨੇ। ਪੰਜਾਬ ਕਾਂਗਰਸ ਤਾਂ ਰਾਹੁਲ ਦੇ ਨੇੜੇ ਤੇੜੇ ਵੀ ਨਹੀਂ ਜਾਂਦੀ ਕਿਸੇ ਗੱਲ ਤੋਂ। ਸੋ ਇਸ ਕਰਕੇ ਉਲਝੀ ਹੋਈ ਤਾਣੀ ਹੈਗੀ ਆ, ਪਰ ਉਲਝੀ ਹੋਈ ਤਾਣੀ ਪੰਜਾਬੀਆਂ ਨੂੰ ਸੁਲਝਾਉਣੀ ਵੀ ਆਉਂਦੀ ਆ। ਇਹਨਾਂ ਨੂੰ ਪਤਾ ਹੁੰਦਾ ਵੀ ਆਹ ਸਿਰੇ ਤੋਂ ਗੱਠ ਖੋਲਾਂਗੇ ਸਾਰੀ ਖੁੱਲ ਜੂ। ਹਮੇਸ਼ਾ ਹੀ ਖੋਲ੍ਹਦੇ ਰਹੇ ਨੇ, ਐਤਕੀ ਵੀ ਖੋਲ੍ਹ ਦੇਣਗੇ,
ਜਿਵੇਂ ਸੀਐਮ ਸਾਹਿਬ ਰੇਹ ਵਾਲਾ ਥੈਲਾ ਖੋਲ੍ਹਦੇ ਰਹੇ।
ਬਿਲਕੁਲ ਬਿਲਕੁਲ।
ਸ਼ੁਕਰੀਆ ਮਾਲੀ ਸਾਹਿਬ, ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਇਹ ਸਨ malwinder singh mali ਜੀ, ਜਿਨ੍ਹਾਂ ਦੇ ਨਾਲ ਸਾਰੀ ਗੱਲਬਾਤ ਤੁਸੀਂ ਸੁਣੀ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।